ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Punjab. ਸਾਡੇ ਇਸ ਖਾਸ ਪ੍ਰੋਗਰਾਮ On The Spot ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਚੱਲਦੇ ਹਾਂ ਤੁਹਾਨੂੰ ਲੁਧਿਆਣਾ, ਜਿੱਥੇ ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ ਉਸ ਵੱਡੇ ਮਾਮਲੇ ਦੇ ਵਿੱਚ ਜੋ ਪਿਛਲੇ ਦਿਨੀ ਲੁੱਟ ਦੀ ਵਾਰਦਾਤ ਹੋਈ ਸੀ। ਸਾਢੇ ਅੱਠ ਕਰੋੜ ਰੁਪਏ ਕਰੀਬ ਜਿਹੜੇ ਸੀ ਇੱਕੋ ਵਾਰਦਾਤ ਦੇ ਵਿੱਚ ਲੁੱਟੇ ਗਏ ਸਨ। ਪੂਰੀ ਪਲੈਨਿੰਗ ਦੇ ਨਾਲ ਇਹ ਸਾਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਇੰਨੇ ਕੁ ਸਫਾਈ ਦੇ ਨਾਲ ਇਹ ਕੰਮ ਹੋਇਆ ਕਿ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਪੂਰੇ ਸੱਠ ਘੰਟੇ ਲੱਗੇ ਸਹੀ ਸੁਰਾਗ ਤੱਕ ਪਹੁੰਚਣ ਦੇ ਲਈ। ਆਖਿਰ ਪੁਲਿਸ ਦੇ ਹੱਥ ਇਹ ਸਫਲਤਾ ਲੱਗੀ ਹੈ ਤੇ ਇਸ ਦੇ ਵਿੱਚ ਸ਼ਾਮਲ ਦਸ ਆਰੋਪੀਆਂ ਦੇ ਵਿੱਚੋਂ ਹੁਣ ਤੱਕ ਛੇ ਜਿਹੜੇ ਮੁਲਜ਼ਮ ਨੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਔਰ ਅੱਜ ਇਸ ਜਿਹੜਾ ਪੁਲਿਸ ਕਮਿਸ਼ਨਰ ਲੁਧਿਆਣਾ Mandeep Singh Sidhu ਦੇ ਵੱਲੋਂ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਇਸ ਮੁੱਦੇ ਦੇ ਉੱਤੇ, ਉਸ ਦੇ ਵਿੱਚ ਜੋ ਖੁਲਾਸੇ ਕੀਤੇ ਗਏ ਉਹ ਵੀ ਹੈਰਾਨ ਕਰਨ ਵਾਲੇ ਨਿਕਲੇ। ਹਾਲਾਂਕਿ ਜਿਹੜੇ ਨੇ ਛੇ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ, ਚਾਰ ਦੀ ਜਿਹੜੀ ਗ੍ਰਿਫਤਾਰੀ ਅਜੇ ਬਾਕੀ ਹੈ ਤੇ ਇਹਨਾਂ ਦੇ ਕੋਲੋਂ ਪੰਜ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਵੀ ਬਰਾਮਦ ਕਰ ਲਈ ਹੈ। ਬਾਕੀ ਰਾਸ਼ੀ ਵੀ ਬਰਾਮਦ ਹੋਣੀ ਜਿਹੜੀ ਹੈ ਉਹ ਵੀ ਬਾਕੀ ਹੈ। ਪਰ ਕਈ ਚੀਜ਼ਾਂ ਜਿਹੜੀਆਂ ਨੇ ਅਜਿਹੀਆਂ ਸਾਹਮਣੇ ਜੋ ਹੈਰਾਨ ਕਰਨ ਵਾਲੀਆਂ ਨੇ। ਇੱਕ ਤਾਂ ਇਸ ਲੁੱਟ ਦੀ ਵਾਰਦਾਤ ਦਾ ਮਾਸਟਰਮਾਈਂਡ ਕੋਈ ਪੁਰਸ਼ ਨਹੀਂ ਸੀ, ਬਲਕਿ ਇੱਕ ਔਰਤ ਸੀ। ਇੱਕ ਉਹ ਔਰਤ ਜੋ ਕਾਫੀ ਇੱਛਾਵਾਂ ਰੱਖਦੀ ਸੀ। ਇਸ ਦਾ ਨਾਮ ਜਿਹੜਾ ਮਨਦੀਪ ਕੌਰ ਦੱਸਿਆ ਜਾ ਰਿਹਾ, ਬਰਨਾਲਾ ਦੀ ਰਹਿਣ ਵਾਲੀ ਇਹ ਡਾਕੂ ਹਸੀਨਾ ਜਿਹੜੀ ਹੈ, ਜਿਸ ਨੂੰ ਮੋਨਾ ਕਹਿ ਕੇ ਵੀ ਜਾਣਿਆ ਜਾਂਦਾ ਹੈ, ਇਹ ਅਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਦੂਸਰਾ ਜੋ ਸ਼ੱਕ ਪਹਿਲਾਂ ਤੋਂ ਜਾਂਦਾ ਹੁੰਦਾ ਹੈ ਇਸ ਤਰ੍ਹਾਂ ਦੀ ਵਾਰਦਾਤ ਦੇ ਵਿੱਚ ਕਿ ਕੰਪਨੀ ਦਾ ਵੀ ਕੋਈ ਕਰਮਚਾਰੀ ਵਿੱਚ ਮਿਲਿਆ ਹੋ ਸਕਦਾ ਹੈ, ਬਿਲਕੁਲ ਉਸੇ ਤਰ੍ਹਾਂ ਨਿਕਲਿਆ ਇਸ ਵਾਰਦਾਤ ਦੇ ਵਿੱਚ ਕੰਪਨੀ ਦਾ ਮਨਜਿੰਦਰ ਮਣੀ ਨਾਮ ਦਾ ਇੱਕ ਜਿਹੜਾ ਕਰਮਚਾਰੀ ਜਿਹੜਾ ਉਹ ਮਿਲਿਆ ਹੋਇਆ ਸੀ, ਉਸ ਨੇ ਪੂਰਾ ਸਾਥ ਦਿੱਤਾ। ਤਾਂ ਮਨਜਿੰਦਰ ਮਣੀ ਤੇ ਜਿਹੜੀ ਡਾਕੂ ਹਸੀਨਾ ਮਨਦੀਪ ਕੌਰ, ਜਿਹਨੂੰ ਮੋਨਾ ਵੀ ਕਿਹਾ ਜਾਂਦਾ ਹੈ, ਮੋਨਾ ਤੇ ਮਨਜਿੰਦਰ ਮਣੀ ਨੇ ਰਲ ਕੇ ਇਹ ਸਾਰਾ ਪਲਾਨ ਬਣਾਇਆ। ਮਨਜਿੰਦਰ ਮਣੀ ਦੀ ਮਦਦ ਦੇ ਨਾਲ ਕਹਿ ਲਈਏ ਕਿ ਮੋਨਾ ਨੇ ਇਹ ਸਾਰਾ ਪਲਾਨ ਬਣਾਇਆ ਔਰ ਪਲਾਨ ਨੂੰ ਲਾਗੂ ਕੀਤਾ ਆਪਣੇ ਅੱਠ ਹੋਰ ਸਾਥੀਆਂ ਨੂੰ ਨਾਲ ਲੈ ਕੇ। ਤਾਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਇਹ ਪਹੁੰਚੇ ਸਨ ਮੋਟਰਸਾਈਕਲਾਂ ਅਤੇ ਇੱਕ ਕਾਰ ਦੇ ਉੱਪਰ, ਤੇ ਬਾਕਾਇਦਾ ਇੱਕ ਅਜਿਹੀ ਪੌੜੀ ਇਹ ਲੈ ਕੇ ਆਏ ਸੀ ਜੋ ਇਕੱਠੀ ਜੋ ਫੋਲਡੇਬਲ ਸੀ, ਜੋ ਇਕੱਠੀ ਹੋ ਜਾਂਦੀ ਸੀ, ਤੇ ਉਸ ਪੌੜੀ ਦੀ ਮਦਦ ਨਾਲ ਇਹਨਾਂ ਨੇ ਕੰਧਾਂ ਟੱਪੀਆਂ ਤੇ ਅੰਦਰ ਤੱਕ ਗਏ।
ਜਦੋਂ ਵਾਰਦਾਤ ਹੋਈ ਸੀ ਉਦੋਂ ਤੁਹਾਨੂੰ ਕੀਤਾ ਗਿਆ?
ਹਾਲਾਂਕਿ ਪੁਲਿਸ ਦੀ ਮੰਨੀਏ ਤਾਂ ਜਾਂਚ ਦੇ ਵਿੱਚ, ਮੁੱਢਲੀ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਮਨਜਿੰਦਰ ਮਨੀ ਦੇ ਵੱਲੋਂ ਜੋ ਜਾਣਕਾਰੀ ਇਹਨਾਂ ਨੂੰ ਦਿੱਤੀ ਗਈ ਸੀ ਕਿ ਦਿਨ ਦੇ ਸਮੇਂ ਵੀ ਇਹ ਵਾਰਦਾਤ ਨੂੰ ਅੰਜਾਮ ਦੇ ਸਕਦੇ ਸਨ। ਇਸ ਦੇ ਵਿੱਚ ਖਾਸ ਕਰਕੇ ਜੋ ਪ੍ਰੈਸ ਕਾਨਫਰੰਸ Mandeep Singh Sidhu ਹੋਰਾਂ ਵੱਲੋਂ ਆਰਗੇਨਾਈਜ਼ ਕੀਤੀ ਗਈ, ਜੋ ਉਸ ਦੇ ਵਿੱਚ ਖੁਲਾਸੇ ਹੋਏ, ਉਸ ਦੇ ਵਿੱਚ ਹੈਰਾਨ ਕਰਨ ਵਾਲੇ ਖੁਲਾਸੇ ਇਹ ਵੀ ਸਨ ਕਿ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਜੋ ਲੁਟੇਰਿਆਂ ਨੂੰ, ਜਿਨ੍ਹਾਂ ਛੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੇ ਜੋ ਮੰਨਿਆ ਉਹ ਰਾਸ਼ੀ ਜੋ ਬੈਂਕ ਦੇ ਵੱਲੋਂ ਦਿਖਾਈ ਜਾ ਰਹੀ ਹੈ, ਜੋ ਬੈਂਕ ਦੇ ਅਧਿਕਾਰੀਆਂ ਦੇ ਵੱਲੋਂ, ਜਿਹੜਾ ਕੰਪਨੀ ਦੇ ਅਧਿਕਾਰੀਆਂ ਦੇ ਵੱਲੋਂ ਕਹਿ ਲਈਏ ਕਿ ਜੋ ਕੰਪਨੀ ਦੇ ਅਧਿਕਾਰੀਆਂ ਦੇ ਵੱਲੋਂ ਰਾਸ਼ੀ ਪੁਲਿਸ ਦੇ ਕੋਲ ਦੱਸੀ ਗਈ ਹੈ, ਉਸ ਤੋਂ ਕਿਤੇ ਘੱਟ ਹੈ। ਤਾਂ ਕਿਤੇ ਨਾ ਕਿਤੇ ਗੋਲਮਾਲ ਜਿਹੜਾ ਸ਼ੱਕ ਉਹ ਬੈਂਕ ਦੇ ਜਾਂ ਕਹਿ ਲਈਏ ਸੰਬੰਧਿਤ ਕੰਪਨੀ ਦੇ ਕਰਮਚਾਰੀਆਂ ਤੇ ਵੀ ਜਾ ਰਿਹਾ ਹੈ। ਕਈ ਚੀਜ਼ਾਂ ਨੇ ਜਿਹੜੀਆਂ ਪੁਲਿਸ ਦੀ ਅਗਲੀ ਜਾਂਚ ਦੇ ਵਿੱਚ ਸਾਹਮਣੇ ਆਉਣਗੀਆਂ ਤੇ ਪੁਲਿਸ ਦੀ ਸੂਈ ਹੁਣ ਜਿਹੜੀ ਹੈ ਉਹ ਕਿਤੇ ਨਾ ਕਿਤੇ ਉਸ ਚੋਰੀ ਕੀਤਾ ਮੁਲਜ਼ਮਾਂ ਨੇ। ਤੇ ਦੂਜੀ ਗੱਲ, ਜੋ ਪ੍ਰੈਸ ਕਾਨਫਰੰਸ ਕੀਤੀ ਗਈ ਪੁਲਿਸ ਕਮਿਸ਼ਨਰ ਆਫ ਲੁਧਿਆਣਾ Mandeep Singh Sidhu ਦੇ ਵੱਲੋਂ, ਉਸ ਦੇ ਵਿੱਚ ਉਹ ਪਹਿਲਾਂ ਜੋ ਆਰਗੇਨਾਈਜ਼ ਕੀਤੀ ਜਾ ਰਹੀ ਸੀ, ਪੰਜ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਕੀਤੀ ਜਾ ਰਹੀ ਸੀ, ਪੰਜ ਕਰੋੜ ਰੁਪਈਆ ਇਹਨਾਂ ਦੇ ਕੋਲੋਂ ਬਰਾਮਦ ਹੋਇਆ। ਪ੍ਰੈਸ ਕਾਨਫਰੰਸ ਦੇ ਚੱਲਦਿਆਂ ਹੀ ਉਹਨਾਂ ਦੇ ਕੋਲ ਖਬਰ ਆਉਂਦੀ ਹੈ ਕਿ ਇੱਕ ਜਿਹੜਾ ਮੁਲਜ਼ਮ ਹੋਰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਸਮਝਿਆ ਜਾ ਸਕਦਾ ਹੈ ਕਿ ਪੁਲਿਸ ਦੀ ਜਿਹੜੀ ਇਸ ਵੇਲੇ ਮੁਸ਼ੱਕਤ ਚੱਲ ਰਹੀ ਹੈ, ਜੋ ਜਾਂਚ ਦਾ ਕੰਮ ਚੱਲ ਰਿਹਾ, ਜੋ ਫੜੋ ਫੜੀ ਦਾ ਕੰਮ ਚੱਲ ਰਿਹਾ, ਉਹ ਬੜੀ ਤੇਜ਼ੀ ਨਾਲ ਜਿਹੜਾ ਉਹ ਪ੍ਰੋਗਰੈਸ ਤੇ ਹੈ। ਤਾਂ ਅਗਲੇ ਕੁਝ ਹੀ ਸਮੇਂ ਦੇ ਵਿੱਚ ਜਿਸ ਤਰ੍ਹਾਂ Mandeep Singh Sidhu ਹੋਰਾਂ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਪੰਜ ਜਿਹੜਾ ਹੁਣ ਤੱਕ ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਬਾਕੀ ਰਹਿੰਦਿਆਂ ਦੀ ਵੀ ਜਲਦੀ ਹੋ ਜਾਏਗੀ। ਪਰ ਇੱਥੇ ਦੱਸਣਯੋਗ ਗੱਲ ਇਹ ਵੀ ਬਣਦੀ ਹੈ ਕਿ ਜੋ ਮਾਸਟਰ ਮਾਈਂਡ ਹੈ ਇਸ ਪੂਰੀ ਪਲਾਨਿੰਗ ਦੀ, ਇਸ ਪੂਰੀ ਵਾਰਦਾਤ ਦੀ ਮਾਸਟਰ ਮਾਈਂਡ ਔਰਤ ਜਿਹੜੀ ਹੈ ਉਹ ਮਨਦੀਪ ਕੌਰ ਉਰਫ ਮੋਨਾ ਜਿਹੜੀ ਹੈ ਡਾਕੂ ਹਸੀਨਾ, ਉਹ ਅਜੇ ਤੱਕ ਪੁਲਿਸ ਦੀ ਪਹੁੰਚ ਤੋਂ ਬਾਹਰ ਹੈ। ਤੇ ਦੂਜੇ ਪਾਸੇ ਕੁਝ ਅਜਿਹੀਆਂ ਚੀਜ਼ਾਂ ਵੀ ਸਾਹਮਣੇ ਆਈਆਂ ਨੇ ਕਿ ਪੁਲਿਸ ਨੇ ਦੱਸਿਆ ਹੈ ਕਿ ਜੀ ਪੀ ਐਸ ਸਿਸਟਮ ਦੇ ਰਾਹੀਂ ਇਹ ਇਹਨਾਂ ਤੱਕ ਪੁਲਿਸ ਜਿਹੜੀ ਹੈ ਉਹ ਪਹੁੰਚੀ ਹੈ। ਹਾਲਾਂਕਿ ਜਿਹੜੇ ਲੁਟੇਰੇ ਸੀਗੇ ਉਹ ਇੰਨੇ ਕੁ ਚਾਤਰ ਸੀਗੇ ਕਿ ਇਹਨਾਂ ਨੇ ਮੋਬਾਈਲ ਫੋਨ ਬਿਲਕੁਲ ਨਹੀਂ ਵਰਤਿਆ ਵਾਰਦਾਤ ਦੇ ਵਿੱਚ। ਇਹਨਾਂ ਨੇ ਪਹਿਲਾਂ ਹੀ ਤੈਅ ਕਰ ਲਿਆ ਸੀ ਕਿ ਕੋਈ ਵੀ ਜਿਹੜਾ ਲੁਟੇਰਾ ਉਹ ਆਪਣੇ ਨਾਲ ਮੋਬਾਈਲ ਫੋਨ ਨਹੀਂ ਲੈ ਕੇ ਜਾਵੇਗਾ। ਮੋਬਾਈਲ ਫੋਨ ਦੀ ਵਰਤੋਂ ਬਿਲਕੁਲ ਨਹੀਂ ਹੋਈ ਤੇ ਇਸ ਦੇ ਬਾਵਜੂਦ ਪੁਲਿਸ ਦੇ ਲਈ ਚੁਣੌਤੀ ਵਾਲਾ ਕੰਮ ਜ਼ਰੂਰ ਸੀ, ਪਰ ਜੀ ਪੀ ਐਸ ਸਿਸਟਮ ਦੇ ਰਾਹੀਂ ਇਹ ਸਾਰਾ ਕੁਝ ਪੁਲਿਸ ਵੱਲੋਂ ਲੱਭਿਆ ਗਿਆ। ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਜਿਹੜੇ ਵਾਹਨ ਬਾਹਰ ਜਾਂਦੇ ਆਉਂਦੇ ਸੀ, ਉਹਨਾਂ ਦੇ ਨਾਲ ਕੌਣ ਜਾਂਦਾ ਸੀ, ਕਿਹੜਾ ਕਿਹੜਾ ਵਾਹਨ ਜਾਂਦਾ ਸੀ ਪੈਰਲਲ, ਉਹ ਸਾਰੀਆਂ ਚੀਜ਼ਾਂ ਦੀ ਜਿਹੜੀ ਆ ਉਹ ਸਰਚ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਉਹ ਲੁਟੇਰਿਆਂ ਤੱਕ ਪੁਲਿਸ ਪਹੁੰਚ ਸਕੀ। ਤੇ ਨਾਲੋਂ ਨਾਲ ਇਹ ਵੀ ਕਿ ਪੁਲਿਸ ਦੀ ਜਾਂਚ ਦੀ ਜਿਹੜੀ ਸੂਈ ਹੈ ਉਹ ਇਸ ਵੇਲੇ ਵੀ ਤੇਜ਼ ਘੁੰਮ ਰਹੀ ਹੈ, ਨਾਲੋਂ ਨਾਲ ਕੰਪਨੀ ਵੱਲ ਵੀ ਘੁੰਮ ਰਹੀ ਹੈ। ਤੇ ਇੱਥੇ ਇਹ ਦੱਸਦੀ ਹੈ ਕਿ ਦਸ ਜੂਨ ਨੂੰ ਜਿਹੜੀ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਰਾਤ ਦੇ ਸਮੇਂ, ਤੇ ਕੰਪਨੀ ਵੱਲੋਂ ਉਸ ਦੀ ਸੂਚਨਾ ਸਵੇਰ ਵੇਲੇ ਦਿੱਤੀ ਗਈ। ਅੱਠ ਕਰੋੜ ਉਣੰਜਾ ਲੱਖ ਰੁਪਏ ਦੀ ਲੁੱਟ ਦੀ ਇਹ ਵਾਰਦਾਤ ਪੁਲਿਸ ਵੱਲੋਂ ਹੁਣ ਤੱਕ ਕੋਡ ਕੀਤੀ ਗਈ ਹੈ, ਜਦੋਂ ਕਿ ਕੰਪਨੀ ਵੱਲੋਂ ਇਸ ਤੋਂ ਕਿਤੇ ਵੱਧ ਵੀ ਦੱਸੀ ਜਾ ਰਹੀ ਹੈ। ਉਹ ਸਾਰਾ ਕੁਝ ਪੁਲਿਸ ਦੀ ਜਾਂਚ ਦੇ ਘੇਰੇ 'ਚ ਹੈ। ਪੁਲਿਸ ਨੇ ਬਾਕਾਇਦਾ ਇੱਕ ਕਮੇਟੀ ਅਜਿਹੀ ਵੀ ਬਣਾ ਦਿੱਤੀ ਹੈ ਪੁਲਿਸ ਅਧਿਕਾਰੀਆਂ ਦੀ, ਜਿਹੜੀ ਇਹ ਵੀ ਜਾਂਚ ਕਰੇਗੀ ਕਿ ਬੈਂਕ ਜਿਹੜੀ ਸੰਬੰਧਿਤ ਕੰਪਨੀ ਹੈ ਉਸ ਦੀ ਜਿਹੜੀ ਰਿਪੋਰਟ ਹੈ ਉਹਦੇ ਵਿੱਚ ਕੀ ਸੱਚਾਈ ਹੈ, ਜੇ ਸੱਚਾਈ ਨਹੀਂ ਹੈ ਤਾਂ ਉਸ ਦੇ ਪਿੱਛੇ ਕਿਹੜੀ ਭਾਵਨਾ ਕੰਮ ਕਰ ਰਹੀ ਹੈ। ਤੇ ਕੁਝ ਚੀਜ਼ਾਂ ਇਹੋ ਜਿਹੀਆਂ ਵੀ ਪੁਲਿਸ ਨੂੰ ਜਾਂਚ ਦੇ ਵਿੱਚ ਜਿਹੜੇ ਲੁਟੇਰਿਆਂ ਨੇ ਦੱਸੀਆਂ ਨੇ ਕਿ ਬੈਂਕ ਦੇ ਜਿਹੜੇ ਕੰਪਨੀ ਦੇ ਕਰਮਚਾਰੀ ਨੇ ਉਹ ਕਿਸ ਤਰ੍ਹਾਂ ਦਾ ਕੈਸ਼ ਜਿਹੜਾ ਉਹ ਐਡਜਸਟ ਕਰਨਾ ਚਾਹੁੰਦੇ ਸੀ। ਇਹ ਸਾਰਾ ਕੁਝ ਜਿਹੜਾ ਉਹ ਪੁਲਿਸ ਹੁਣ ਪਤਾ ਲਗਾਏਗੀ, ਪਰ ਪੁਲਿਸ ਦੇ ਸਾਹਮਣੇ ਅਜੇ ਚੁਣੌਤੀ ਹੈ ਚਾਰ ਹੋਰ ਲੁਟੇਰਿਆਂ ਨੂੰ ਗ੍ਰਿਫਤਾਰ ਕਰਨਾ, ਜੋ ਜਿਨ੍ਹਾਂ ਦੇ ਵਿੱਚ ਮਾਸਟਰਮਾਈਂਡ ਜਿਹੜੇ ਮਨਦੀਪ ਕੌਰ ਵੀ ਸ਼ਾਮਲ ਹੈ, ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਜਿਹੜੇ ਨੇ ਉਹ ਧਾਗੇ ਇਸ ਕੇਸ ਦੇ ਉਧੜਨਗੇ। ਤਾਂ ਦਸ ਦੇ ਵਿੱਚੋਂ ਛੇ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਮਹਿਜ਼ ਸੱਠ ਘੰਟਿਆਂ ਤੋਂ ਵੀ ਘੱਟ ਸਮੇਂ ਦੇ ਵਿੱਚ ਪੁਲਿਸ ਨੇ ਇਸ ਕੇਸ ਨੂੰ ਸੁਲਝਾਉਣ ਲਈ ਆਪਣੀ ਪਿੱਠ ਥਪਥਪਾਈ ਹੈ। ਪਰ ਇਹ ਵੀ ਉਹਨਾਂ ਮੰਨਿਆ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਅਜਿਹੀ ਵਾਰਦਾਤ ਹੋਈ ਕਿਉਂ, ਮੁੱਖ ਮੰਤਰੀ ਵੀ ਇਸ ਤੇ ਮਤਲਬ ਖਫਾ ਸੀ, ਪਰ ਪੁਲਿਸ ਦੀ ਪਿੱਠ ਥਪਥਪਾਈ ਹੈ। ਡੀਜੀਪੀ ਵੱਲੋਂ ਲੁਧਿਆਣਾ ਪੁਲਿਸ ਨੂੰ ਦੀ ਉਸ ਟੀਮ ਨੂੰ ਦਸ ਲੱਖ ਰੁਪਏ ਦਾ ਇਨਾਮ ਵੀ ਦੇ ਦਿੱਤਾ ਹੈ, ਜਾਂ ਕਹਿ ਲਈਏ ਕਿ ਦਸ ਲੱਖ ਰੁਪਏ ਦਾ ਇਨਾਮ ਇਨਾਮ ਜਿਹੜਾ ਐਲਾਨ ਕੀਤਾ ਗਿਆ ਹੈ ਉਸ ਪੁਲਿਸ ਪਾਰਟੀ ਦੇ ਲਈ ਜਿਸ ਨੇ ਇਹ ਸਾਰਾ ਕੇਸ ਸੁਲਝਾਇਆ। ਤੇ Mandeep Singh Sidhu ਹੋਰਾਂ ਨੇ ਵੀ ਆਪਣੀ ਪੁਲਿਸ ਪਾਰਟੀ ਦੀ ਪਿੱਠ ਥਪਥਪਾਈ ਹੈ ਤੇ ਨਾਲੋਂ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਦਾਅਵਾ ਕੀਤਾ ਕਿ ਬਹੁਤ ਜਲਦੀ ਜਿਹੜੇ ਆ ਇਸ ਪੂਰੇ ਮਾਮਲੇ ਦਾ ਪਰਦਾਫਾਸ਼ ਕਰ ਦਿੱਤਾ ਜਾਏਗਾ, ਇਸ ਦੇ ਸਾਰੇ ਆਰੋਪੀ ਜਿੰਨੇ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਜਿਹੜੀ ਰਕਮ ਲੁੱਟੀ ਗਈ ਹੈ ਉਸ ਦੀ ਵੀ ਇੱਕ ਪਾਈ ਪਾਈ ਜਿਹੜੀ ਆ ਉਹ ਬਰਾਮਦ ਕਰਵਾ ਲਈ ਜਾਏਗੀ। ਹਾਲਾਂਕਿ ਅਜੇ ਤੱਕ ਪੰਜ ਕਰੋੜ ਰੁਪਈਆ ਹੀ ਬਰਾਮਦ ਹੋਇਆ ਸਾਡੇ ਕਰੀਬ ਸਾਢੇ ਅੱਠ ਕਰੋੜ ਰੁਪਈਏ ਦੇ ਵਿੱਚੋਂ। ਤੇ ਇੱਥੇ ਜਿਹੜਾ ਮਨਜਿੰਦਰ ਮਣੀ ਹੈ ਜੋ ਕੰਪਨੀ ਦਾ ਕਰਮਚਾਰੀ ਸੀ, ਉਹ ਚਾਰ ਸਾਲ ਤੋਂ ਕੰਪਨੀ ਦੇ ਵਿੱਚ ਡਿਊਟੀ ਕਰ ਰਿਹਾ ਸੀ। ਸਾਰੀਆਂ ਚੀਜ਼ਾਂ ਅੰਦਰ ਦੀਆਂ ਇਹਨੇ ਦੱਸੀਆਂ ਲੁਟੇਰਿਆਂ ਨੂੰ, ਉਹਨਾਂ ਦੇ ਨਾਲ ਰਲ ਕੇ ਜਾਂ ਕਹਿ ਲਈਏ ਮਨਦੀਪ ਕੌਰ ਮੋਨਾ ਨੂੰ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਉਹਨੇ ਦਿੱਤੀ ਕਿ ਕਿੱਥੇ ਡੀ ਵੀ ਆਰ ਨੇ, ਕਿਸ ਤਰ੍ਹਾਂ ਕਰਨਾ ਹੈ ਸਾਰਾ ਕੁਝ, ਕਿੱਥੇ ਕਿੱਥੇ ਸੀ ਸੀ ਟੀ ਵੀ ਕੈਮਰੇ ਨੇ, ਉਹਨਾਂ ਨਾਲ ਕਿਵੇਂ ਨਿਪਟਣਾ, ਇਹ ਸਾਰੀਆਂ ਚੀਜ਼ਾਂ ਪਹਿਲਾਂ ਤੋਂ ਪਲਾਨ ਹੋਈਆਂ। ਤਾਂ ਉਸ ਤੋਂ ਇਲਾਵਾ ਫਿਰ ਜਦੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਬਾਕਾਇਦਾ ਇਹ ਬੈਗ ਲੈ ਕੇ ਆਏ ਸੀ ਤੇ ਤਿੰਨ ਬੈਗਾਂ ਦੇ ਵਿੱਚ ਜਿਹੜਾ ਇਹ ਸਾਰਾ ਸਮਾਨ ਲਿਆਂਦਾ ਤੇ ਲਿਜਾਇਆ ਗਿਆ। ਇੱਕ ਬੈਗ ਦੇ ਵਿੱਚ, ਦੋ ਬੈਗਾਂ ਦੇ ਵਿੱਚ ਤਿੰਨ ਤਿੰਨ ਕਰੋੜ ਰੁਪਈਆ ਲਿਜਾਇਆ ਗਿਆ ਤੇ ਇੱਕ ਹੋਰ ਬੈਗ ਜਿਹੜਾ ਜਿਹਦੇ ਵਿੱਚ ਤੋੜ ਫੋੜ ਕਰਨ ਦੇ ਲਈ ਸਮਾਨ ਲਿਆਂਦਾ ਗਿਆ ਸੀ, ਪਲਾਸ ਆਦਿ ਚੀਜ਼ਾਂ ਲਿਆਂਦੀਆਂ ਗਈਆਂ ਸੀ, ਉਸ ਦੇ ਵਿੱਚ ਵੀ ਕੁਝ ਕੈਸ਼ ਜਿਹੜਾ ਉਹ ਪਾ ਕੇ ਲੁਟੇਰੇ ਲੈ ਕੇ ਗਏ। ਤਾਂ ਉਸ ਨੂੰ ਜਿਹੜਾ ਸਾਰੇ ਕੈਸ਼ ਨੂੰ ਲੈ ਜਾ ਕੇ ਇਹਨਾਂ ਨੇ ਇੱਕ ਜਗ੍ਹਾ ਤੇ ਉੱਤੇ ਸਟੋਰ ਕੀਤਾ। ਪਰ ਸਟੋਰ ਕਰਨ ਤੋਂ ਪਹਿਲਾਂ ਇਹਨਾਂ ਨੇ ਉਸ ਨੂੰ ਕੈਸ਼ ਨੂੰ ਲੁਕਾਉਣ ਤੋਂ ਪਹਿਲਾਂ ਬਹੁਤ ਸਾਰਾ ਕੈਸ਼ ਜਿਹੜਾ ਉਹ ਵੰਡ ਵੀ ਲਿਆ ਸੀ ਤੇ ਕੁਝ ਬਾਕੀ ਸੀ, ਜਿਸ ਨੂੰ ਕਿਹਾ ਕਿ ਜਦੋਂ ਸਾਰੀਆਂ ਚੀਜ਼ਾਂ ਸ਼ਾਂਤ ਹੋ ਜਾਣਗੀਆਂ, ਪੁਲਿਸ ਜਿਹੜੀ ਆ ਉਹ ਆਪਣੇ ਭੱਜ ਨੱਠ ਕਰਕੇ ਥੱਕ ਜਾਏਗੀ, ਫਿਰ ਇਸ ਨੂੰ ਵੀ ਵੰਡਿਆ ਜਾਏਗਾ। ਪਰ ਉਦੋਂ ਤੱਕ ਜਿਹੜਾ ਕੁਝ ਇਹੋ ਜਿਹੀਆਂ ਚੀਜ਼ਾਂ ਪੁਲਿਸ ਦੇ ਧਿਆਨ ਵਿੱਚ ਆਈਆਂ। ਸੋਸ਼ਲ ਮੀਡੀਆ ਤੇ ਪੁਲਿਸ ਜਿਹੜਾ ਜਿਹੜਾ ਸਾਈਬਰ ਸੈੱਲ ਹੈ ਉਹ ਅਕਸਰ ਸਰਗਰਮ ਰਹਿੰਦਾ ਤੇ ਇਹੋ ਜਿਹੀ ਵਾਰਦਾਤ ਤੋਂ ਬਾਅਦ ਜ਼ਿਆਦਾ ਸਰਗਰਮ ਹੋ ਜਾਂਦਾ ਹੈ। ਤਾਂ ਪੁਲਿਸ ਦੇ ਹੱਥ ਇੱਕ ਅਜਿਹੀ ਵੀਡੀਓ ਵੀ ਲੱਗੀ ਜੋ ਪੰਜ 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 ਸੌ ਰੁਪਏ ਦੇ ਨੋਟਾਂ ਨੂੰ ਦਿਖਾ ਕੇ ਪ੍ਰਦਰਸ਼ਿਤ ਕਰ ਰਿਹਾ ਸੀ ਤੇ ਹੱਥ 'ਚ ਫੜ ਕੇ ਰੀਲਾਂ ਬਣਾਈਆਂ ਜਾ ਰਹੀਆਂ ਸੀ। ਤਾਂ ਉਸ ਵਿਅਕਤੀ ਦੀ ਰੀਲ ਤੋਂ ਵੀ ਪੁਲਿਸ ਨੂੰ ਸ਼ੱਕ ਗਿਆ ਤੇ ਇਹ ਵਿਅਕਤੀ ਬਾਅਦ ਦੇ ਵਿੱਚ ਮਨਦੀਪ ਮੋਨਾ ਦਾ ਜਿਹੜਾ ਉਹ ਭਰਾ ਨਿਕਲਿਆ। ਇਸ ਤੋਂ ਇਲਾਵਾ ਇਸ ਪੂਰੇ ਕਾਂਡ ਦੇ ਵਿੱਚ, ਇਸ ਪੂਰੇ ਮਾਮਲੇ ਦੇ ਵਿੱਚ, ਪੂਰੀ ਪਲਾਨਿੰਗ ਦੇ ਵਿੱਚ ਮਨਦੀਪ ਮੋਨਾ ਦਾ ਪਤੀ ਵੀ ਸ਼ਾਮਲ ਹੈ। ਪੁਲਿਸ ਦੀ ਕਹਾਣੀ ਦੇ ਵਿੱਚ ਜੋ ਸਭ ਕੁਝ ਸਾਹਮਣੇ ਆਇਆ ਉਸ ਦੇ ਵਿੱਚ ਮਨਦੀਪ ਮੋਨਾ ਦਾ ਪਤੀ ਵੀ ਜਿਹੜਾ ਉਹ ਇਸ ਵਾਰਦਾਤ ਦੇ ਵਿੱਚ ਸ਼ਾਮਲ ਪਾਇਆ ਗਿਆ। ਤਾਂ ਪੁਲਿਸ ਜਿਹੜੀ ਹੈ ਉਸਨੇ ਡਾਕੂ ਹਸੀਨਾ ਦੇ ਪਤੀ ਦੇ ਖਿਲਾਫ ਵੀ ਐਲ ਓ ਸੀ ਜਾਰੀ ਕਰ ਦਿੱਤਾ ਹੈ ਤੇ ਜਿਹੜੀ ਡਾਕੂ ਹਸੀਨਾ ਮਨਦੀਪ ਮੋਨਾ ਹੈ ਤੇ ਇਸ ਨੂੰ ਵੀ ਗ੍ਰਿਫਤਾਰ ਕਰਨ ਦੇ ਲਈ ਕਵਾਇਦ ਜਿਹੜੀ ਹੈ ਉਹ ਤੇਜ਼ ਕਰ ਦਿੱਤੀ ਗਈ ਹੈ। ਹੁਣ ਵੇਖਣਾ ਹੋਏਗਾ ਕਿ ਪੁਲਿਸ ਜਿਹੜੀ ਹੈ ਉਹ ਕਦੋਂ ਤੱਕ ਬਾਕੀ ਆਰੋਪੀਆਂ ਤੱਕ ਪਹੁੰਚਦੀ ਹੈ। ਪਰ ਤੁਹਾਨੂੰ ਪ੍ਰੈਸ ਕਾਨਫਰੰਸ ਵਿੱਚ ਲੈ ਕੇ ਚੱਲਦੇ ਹਾਂ ਲੁਧਿਆਣਾ ਵਿਖੇ ਜੋ ਪੁਲਿਸ ਕਮਿਸ਼ਨਰ Mandeep Singh Sidhu ਵੱਲੋਂ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਇਸ ਵੱਡੀ ਲੁੱਟ ਦੇ ਮਾਮਲੇ ਨੂੰ ਕਿਵੇਂ ਅੰਜਾਮ ਦਿੱਤਾ। ਆਓ ਚੱਲਦੇ ਹਾਂ ਪ੍ਰੈਸ ਕਾਨਫਰੰਸ ਦੇ ਵਿੱਚ।
ਇਹ ਜਦੋਂ ਵਾਰਦਾਤ ਹੋਈ ਸੀ, ਉਦੋਂ ਤੁਹਾਨੂੰ ਕਨਵੇ ਕੀਤਾ ਗਿਆ ਸੀ ਕਿ ਸੱਤ ਕਰੋੜ ਦੀ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਕੰਪਨੀ ਵੱਲੋਂ, ਇੱਕ ਮਿੰਟ, ਜੇ ਚੁੱਪ ਦਾ ਦਾਨ ਬਖਸ਼ੋਗੇ ਤੁਹਾਨੂੰ ਗੱਲ ਫਿਰ ਫਿਰ ਕੰਪਨੀ ਵੱਲੋਂ ਤੁਹਾਨੂੰ ਉਹਦੇ ਬਾਅਦ ਸਾਨੂੰ ਦੱਸਿਆ ਗਿਆ ਕਿ ਅੱਠ ਕਰੋੜ ਉਣੰਜਾ ਲੱਖ ਦੀ ਜਿਹੜੀ ਵਾਰਦਾਤ ਹੋਈ ਹੈ, ਉਹ ਅਸੀਂ ਵਾਰਦਾਤ ਤੋਂ ਬਾਅਦ ਪੂਰਾ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਜੀ ਜਾਨ ਲਾ ਲਿਆ। ਸਭ ਤੋਂ ਪਹਿਲਾਂ ਜਦੋਂ ਮੈਸੇਜ ਇਹ ਵਾਰਦਾਤ ਦਾ ਗਿਆ ਤੇ ਸੀਐਮ ਪੰਜਾਬ ਦਾ ਇਸ ਤੇ ਫੋਨ ਆਇਆ ਵੀ ਏਡੀ ਵੱਡੀ ਵਾਰਦਾਤ ਹੋ ਗਈ, ਤੁਸੀਂ ਕੀ ਕਰ ਰਹੇ ਹੋ? ਤੇ ਉਸ ਗੱਲ ਦਾ ਸਾਡੇ ਤੇ ਪ੍ਰੈਸ਼ਰ ਵੀ ਸੀ। ਡੀਜੀ ਪੰਜਾਬ, ਡੀਜੀ ਇੰਟ, ਉਹ ਵਾਰ-ਵਾਰ ਇਹਨੂੰ ਮੋਨੀਟਰ ਕਰ ਰਹੇ ਸੀ। ਅਸੀਂ ਇਸ ਸਾਰੀ ਲੁਧਿਆਣਾ ਟੀਮ ਨੇ, ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਰਲ ਕੇ ਇਸ ਕੇਸ ਨੂੰ ਟਰੈਕ ਕਰ ਲਿਆ। ਹੁਣ ਤੱਕ ਜਿਹੜੀ ਮੈਂ ਕੁਝ ਡਿਟੇਲ ਦਾ, ਜੇ ਚੁੱਪ ਦਾ ਦਾਨ ਬਖਸ਼ੋਗੇ, ਮੈਂ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਨਾਲ। ਇਹਦੇ ਇਹਦੇ ਵਿੱਚ ਇਹਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਜਿਹੜੀ ਇੰਪੋਰਟੈਂਟ ਗੱਲ ਹੈ, ਇਹਦੇ ਤੋਂ ਇੱਕ ਕਹਿ ਸਕਦੇ ਆ ਕਿ ਇੱਕ ਡਾਕੂ ਹਸੀਨਾ ਤੇ ਨੌ ਮੈਂਬਰ। ਇਹਦੇ ਵਿੱਚ ਜਿਹੜੀ ਇਸ ਕੇਸ ਦੇ ਵਿੱਚ ਇੱਕ ਡਾਕੂ ਸੁੰਦਰੀ ਤੇ ਉਹਦੇ ਨਾਲ ਜਿਹਦਾ ਮਨਦੀਪ ਕੌਰ ਨਾਂ ਹੈ ਤੇ ਉਹਦੇ ਨਾਲ ਨੌ ਮੈਂਬਰ। ਇਹਦੇ ਚ ਮੁੱਖ ਤੌਰ ਤੇ ਦੋ ਸੂਤਰਧਾਰ ਸੀ।
ਇੱਕ ਮਨਦੀਪ ਕੌਰ ਲੜਕੀ, ਇੱਕ ਮਨਜਿੰਦਰ ਮਣੀ। ਮਨਜਿੰਦਰ ਮਣੀ ਪਿਛਲੇ ਚਾਰ ਸਾਲਾਂ ਤੋਂ ਇਸ ਕੰਪਨੀ ਸੀਐਮਐਸ ਕੰਪਨੀ ਦਾ ਚਾਰ ਸਾਲ ਤੋਂ EMPLOYEE ਸੀਗਾ। ਇਹਨਾਂ ਨੇ ਜਿਹੜੀ ਲੜਕੀ ਮਨਦੀਪ ਕੌਰ ਹੈ ਜਿਹੜੀ, ਉਹਨੇ ਸਭ ਤੋਂ ਪਹਿਲਾਂ ਮਨਜਿੰਦਰ ਮਣੀ ਦੇ ਨਾਲ ਪਲਾਨ ਕੀਤੀ।
ਬਾਈ, ਥੋੜਾ ਰਾਈਟ ਕਰ ਲਓ, ਰਾਈਟ ਰਾਈਟ।
ਇਹਨੂੰ ਮਨਜਿੰਦਰ ਮਣੀ ਨੂੰ ਇਹ ਰਾਹ ਦਿਖਾਇਆ ਕਿ ਇਸ ਢੰਗ ਨਾਲ ਇੰਨੇ ਪੈਸੇ ਆ, ਤੁਸੀਂ ਕਰ ਸਕਦੇ ਹੋ। ਫਿਰ ਇਹਨਾਂ ਨੇ ਪਲਾਨ ਕੀਤੀ, ਕੁਝ ਮਹੀਨਿਆਂ ਤੋਂ ਇਹ ਪਲਾਨ ਨੂੰ ਵਰਕਆਊਟ ਕਰਦੇ ਆ ਰਹੇ ਸੀ। ਜਦੋਂ ਉਸ ਗੱਲ ਦਾ ਉਹਨੂੰ ਕਲੀਅਰ ਹੋ ਗਿਆ ਸਾਰਾ ਕਿ ਇਹ ਕੰਪਨੀ ਦੇ ਵਿੱਚ ਬਿਲਕੁਲ ਜਿਹੜੇ ਨਾਮਾਲੂਮ ਜਿਹੜੇ ਹੈ ਸੁਰੱਖਿਆ ਇੰਤਜ਼ਾਮ ਹੈ, ਜਿਹੜਾ ਕਿਉਂਕਿ ਚਾਰ ਸਾਲ ਤੋਂ ਜਿਹੜਾ ਉਹਦੇ ਚੋਂ ਕੈਸ਼ ਲੋਡ ਕਰਦਾ ਆ ਰਿਹਾ ਸੀਗਾ ਕੰਪਨੀ ਦਾ, ਉਹਨੂੰ ਪਤਾ ਸੀ। ਫਿਰ ਇਹਨਾਂ ਨੇ ਪਲਾਨ ਬਣਾਈ, ਦੋ ਮੋਡਿਊਲ ਬਣਾਏ। ਇੱਕ ਜਿਹੜਾ ਦੋ ਮੋਟਰਸਾਈਕਲ ਤੇ ਮਨਜਿੰਦਰ ਮਣੀ ਤੇ ਉਹਦੇ ਸਾਥੀ ਦੋ ਮੋਟਰਸਾਈਕਲਾਂ ਤੇ ਪੰਜ ਜਣੇ ਹੋ ਗਏ, ਤੇ ਜਿਹੜੀ ਮਨਦੀਪ ਕੌਰ ਤੇ ਉਹਦੇ ਨਾਲ ਚਾਰ ਸਾਥੀ ਹੈ, ਇੱਕ ਕਾਰ ਜਿਹੜੀ ਹੈ ਉਹਦੇ ਉਸ ਕਾਰ ਦੇ ਵਿੱਚ ਹੋ ਗਏ। ਉਹ ਅਲਟੀਮੇਟਲੀ ਜਦੋਂ ਇਹ ਇਨਸੀਡੈਂਟ ਹੋਇਆ, ਇਨਸੀਡੈਂਟ ਹੋਣ ਤੋਂ ਬਾਅਦ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚਣ ਤੋਂ ਸਾਡੇ ਕੋਲੇ ਕਲੂਲੈਸ ਸੀਗੇ ਅਸੀਂ, ਸਾਡੇ ਲਈ ਇਹ ਬਲਾਈਂਡ ਕੇਸ ਸੀਗਾ। ਇਹ ਕੇਸ ਦੇ ਵਿੱਚ ਜਦੋਂ ਅਸੀਂ ਸਾਰੀ ਡਿਟੇਲ ਚੈੱਕ ਕੀਤੀ, ਸਭ ਤੋਂ ਪਹਿਲਾਂ ਜਦੋਂ ਉੱਥੇ ਜਾ ਕੇ ਦੇਖਿਆ ਗਿਆ ਤਾਂ ਕੰਪਨੀ ਦਾ ਜਿਹੜਾ ਅਸੀਂ ਹਾਲ ਦੇਖਿਆ ਗਿਆ, ਉਹਦੇ ਵਿੱਚ ਜਿਹੜਾ ਸੈਂਸਰ ਸਿਸਟਮ ਸੀਗਾ, ਜਿਹੜਾ ਐਂਟਰੀ ਸਿਸਟਮ ਸੀ, ਕਾਰਡ ਤੇ ਥੰਬ ਆਪਰੇਸ਼ਨ ਨਾਲ ਹੁੰਦਾ ਸੀ। ਇਹ ਕੈਸ਼ ਹੈ ਜਿਹੜਾ ਕੈਸ਼ ਚੈਸਟ ਦੀ ਬਜਾਏ, ਪਿੱਛੇ ਕੈਸ਼ ਚੈਸਟ ਹੈ, ਉਹਦੀ ਬਜਾਏ ਕਮਰਿਆਂ ਦੇ ਵਿੱਚ ਰੱਖ ਕੇ ਰਾਤ ਨੂੰ ਕਾਰਟਰੇਜ ਲੋਡ ਹੁੰਦੇ ਆ। ਤੁਸੀਂ ਸਾਰੇ ਹੈਰਾਨ ਹੋਵੋਗੇ, ਕਾਰਟਰੇਜ ਲੋਡ ਕਰਨ ਲਈ ਜਿਹੜਾ ਏਟੀਐਮ ਦੇ ਵਿੱਚ ਪਾਉਂਦਾ, ਉਹਦੇ ਵਿੱਚ ਦੋ ਨੌਜਵਾਨ ਲੜਕੇ ਜਿਹੜੇ ਕਿ ਵੀਹ ਵੀਹ ਸਾਲ ਦੇ ਆ, ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ, ਪਿਛਲੇ ਦੋ ਦੋ ਤਿੰਨ ਤਿੰਨ ਮਹੀਨਿਆਂ ਤੋਂ ਰੱਖੇ ਜਾਂਦੇ ਸੀ। ਮਿਲਾ ਕੇ ਕਿ ਕੰਪਨੀ ਦੇ ਸੀਐਮਐਸ ਕੰਪਨੀ ਦੇ ਵਿੱਚ ਟੋਟਲ ਪੰਜ ਜਾਣੇ, ਇੱਕ ਸੁਰੱਖਿਆ ਕਰਮਚਾਰੀ ਐਕਸਟਰਾ, ਦੋ ਸਿਕਿਉਰਿਟੀ ਗਾਰਡ ਤੇ ਦੋ ਕੈਸ਼ ਗਿਣਨ ਵਾਲੇ, ਤੇ ਇਹਦੇ ਵਿੱਚ ਕਰੋੜਾਂ ਰੁਪਇਆ ਉਹਦੇ ਚ ਇਨਵੋਲਵ ਸੀ। ਉਸ ਤੋਂ ਬਾਅਦ ਜਦੋਂ ਜਾ ਕੇ ਵਿਜ਼ਿਟ ਕੀਤਾ, ਸਭ ਤੋਂ ਪਹਿਲਾਂ ਐਂਟਰੀ ਦੇ ਵਿੱਚ ਇਹ ਪਾਇਆ ਗਿਆ ਕਿ ਜਿੱਥੇ ਐਂਟਰੀ ਸੈਂਸਰ ਲੱਗੇ ਹੋਏ ਆ, ਉਹਦੇ ਵਿੱਚ ਜਿਹੜੀ ਆ ਤਾਰ ਉਹਦੇ ਉੱਤੇ ਸੀ, ਤਾਰ ਕੱਟ ਕੇ ਐਂਟਰ ਕਰਕੇ। ਉਸ ਤੋਂ ਇਲਾਵਾ ਜਦੋਂ ਐਂਟਰ ਕਰਨ ਤੋਂ ਬਾਅਦ ਉਹਦੇ ਵਿੱਚ ਕੰਪਨੀ ਦਾ ਇਹੋ ਜਿਹਾ ਹਾਲ ਸੀ ਵੀ ਜੇ ਲਾਈਟ ਆਫ ਹੋ ਜਾਂਦੀ ਹੈ, ਸੈਂਸਰ ਆਫ ਹੋ ਜਾਂਦੇ ਆ, ਉਹ ਉਹ ਐਂਟਰ ਕਰ ਸਕਦਾ। ਇਸ ਤੋਂ ਇਲਾਵਾ ਜਿਹੜਾ ਜਦੋਂ ਆਪਣਾ ਉਹਦੇ ਵਿੱਚ ਜੇ ਕੋਈ ਕਾਰਡ ਘਰੇ ਭੁੱਲਿਆ ਹੁੰਦਾ, ਇਹ ਸਵਿਚ ਆਫ ਕਰ ਦਿੰਦੇ ਸੀ, ਫਿਰ ਐਂਟਰੀ ਨਾਰਮਲ ਤੇ ਆਉਣਾ, ਲਾਈਟ ਚਲੀ ਜਾਵੇ, ਜਿੰਨਾ ਚਿਰ ਕਾਰਡ ਨਾ ਆਵੇ, ਲਾਈਟ ਨਾ ਆਵੇ, ਐਂਟਰ ਨਹੀਂ ਕਰ ਸਕਦਾ। ਹਾਂ, ਉਹਦੇ ਵਿੱਚ ਇਹ ਐਂਟਰੀ ਦਾ ਇਵੇਂ ਸਿਸਟਮ ਸੀ। ਇਹਨਾਂ ਨੇ ਰਾਤ ਪਲਾਨ ਕਰਕੇ ਕਰੀਬ ਇੱਕ ਘੰਟੇ ਦੇ ਕਰੀਬ, ਪੌਣੇ ਇੱਕ ਘੰਟੇ ਤੋਂ ਥੋੜਾ ਘੱਟ ਟਾਈਮ ਇਹਨਾਂ ਨੇ ਇਹ ਲਾਇਆ। ਜਿਹੜੀ ਮਨਦੀਪ ਕੌਰ ਲੜਕੀ ਹੈ, ਉਹਦੇ ਵਿੱਚ ਉਹਨੇ ਪੌੜੀ ਜਿਹੜੀ ਆ ਉਹਦੇ ਵਿੱਚ ਉਹਨੂੰ ਉਹ ਕੀਤੀ, ਬੋਡੀ ਦਾ ਅਰੇਂਜ ਕੀਤਾ, ਫਿਰ ਉਹ ਕਟਰ ਲੈ ਕੇ ਆਏ ਨਾਲ, ਫਿਰ ਉਹ ਸੱਬਲ ਲੈ ਕੇ ਆਏ ਵਿਦਆਊਟ ਵੈਪਨ। ਜਿਹੜੇ ਇਹਦੇ ਵਿੱਚ ਜਿਹੜਾ ਇਹਨਾਂ ਨੇ ਸ਼ੱਕ ਜ਼ਾਹਰ ਕੀਤਾ ਸੀਗਾ ਵਿਦਆਊਟ ਵੈਪਨ, ਇਹਦੇ ਵਿੱਚ ਮੈਂ ਤੁਹਾਡੀ ਉਹ ਪਿਕਚਰ ਤੁਹਾਨੂੰ ਇੰਡੀਵਿਜੂਅਲ ਵੀ ਗਰੁੱਪ ਦੇ ਵਿੱਚ ਪਾ ਦਾਂਗੇ। ਇਹ ਡਾਕੂ ਸੁੰਦਰੀ ਆ ਜਿਹੜੀ ਮਨਦੀਪ ਕੌਰ, ਜਿਹੜੀ ਵਾਂਟਡ ਆ, ਹਜੇ ਤੱਕ ਸਾਡੇ ਕੋਲੋਂ ਹਜੇ ਨਹੀਂ ਪਕੜੀ ਗਈ। ਜਿਹੜੀ ਇਹ ਮਨਦੀਪ ਕੌਰ ਨਾਂ ਦੀ ਲੜਕੀ ਆ ਜਿਹੜੀ, ਇਹ ਇਸ ਕੇਸ ਦੇ ਵਿੱਚ ਇਹ ਤੁਹਾਨੂੰ ਡਿਟੇਲ ਸ਼ੇਅਰ ਕਰ ਲਾਂਗੇ। ਇਹਦੀ ਪਿਕਚਰ ਤੁਸੀਂ ਲੈ ਲਿਓ ਜੀ। ਇਹ ਸਾਨੂੰ ਇਹਦੇ ਚ ਵਾਂਟਡ ਹੈ। ਇਹਨਾਂ ਨੇ ਪਿਛਲੇ ਪਾਸੋਂ ਅਸੈਸ ਕੀਤੀ, ਬੜੇ ਆਰਾਮ ਦੇ ਨਾਲ, ਬੜੇ ਆਰਾਮ ਦੇ ਨਾਲ ਇਹ ਉਹਦੇ ਵਿੱਚ ਐਂਟਰ ਕਰ ਗਏ। ਕੰਧ ਦੇ ਨਾਲ ਐਂਟਰ ਕਰਕੇ ਜਿਹੜਾ ਤੁਸੀਂ ਸਾਹਮਣੇ ਘਰ ਦਾ ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ, ਸਾਡੇ ਕੋਲ ਇੱਕੋ ਕਲੂ ਸੀ, ਸਾਹਮਣੇ ਘਰ ਦਾ ਵਿੱਚ ਪਿੱਲਰ ਆਉਂਦੇ ਸੀ ਇੱਕ, ਕਿਉਂਕਿ ਕੰਪਨੀ ਦੇ ਪੰਜਾਹ ਤੋਂ ਵੱਧ ਸੀਸੀਟੀਵੀ ਉਹ ਬਿਲਕੁਲ ਫੇਲ ਹੋ ਗਏ, ਕਿਉਂਕਿ ਕੋਈ ਡਾਟਾ ਕਲਾਊਡ ਦੇ ਵਿੱਚ ਨਹੀਂ ਸੀ। ਦੂਜੀ ਗੱਲ ਜਦੋਂ ਇੰਪੋਰਟੈਂਟ ਗੱਲ ਹੈ, ਜਦੋਂ ਜਿਹੜੇ ਪੱਤਰਕਾਰ ਸਾਥੀ ਮੈਨੂੰ ਉੱਥੇ ਮਿਲੇ ਸੀ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕੀਤੀ ਜਿਹੜੀ ਇੰਪੋਰਟੈਂਟ ਹੈ, ਮੈਂ ਤੁਹਾਡੇ ਨਾਲ ਫੇਰ ਉੱਥੇ ਸ਼ੇਅਰ ਕਰਨਾ ਚਾਹੂੰਗਾ। ਉਹਦੇ ਵਿੱਚ ਉਹਨੂੰ ਜਿਹੜਾ ਉਸ ਜਗ੍ਹਾ ਦੇ ਵਿੱਚ ਉਹਨੂੰ ਡਿਟੇਲ
ਭਾਈ ਚੱਲਦਾ ਪਿਆ? ਹਾਂਜੀ, ਚੱਲਦਾ ਪਿਆ।
ਉਹ ਉਹ ਉਸ ਟਾਈਮ ਦੇ ਵਿੱਚ ਕੰਪਨੀ ਨੇ ਗਿਆਰਾਂ ਕਰੋੜ ਉਹ ਉਹਦੇ ਹਾਂਜੀ ਗਿਆਰਾਂ ਕਰੋੜ ਸੱਤਰ ਲੱਖ ਰੁਪਇਆ ਉਹਨਾਂ ਨੇ ਸਾਨੂੰ ਕਾਗਜ਼ ਤੇ ਬੈਂਕ ਮੈਨੇਜਰ ਨੇ ਸਾਨੂੰ ਲਿਖ ਕੇ ਦਿੱਤਾ। ਉਹ ਹੱਥ ਲਿਖ ਮੇਰੇ ਕੋਲੇ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ, ਬੜਾ ਇੰਪੋਰਟੈਂਟ ਉਹ ਗੱਲ ਹੈ ਜਿਹੜੀ ਇਸ ਲਈ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ।
ਮੇਰਾ ਯਾਰ ਫਰੇਮ में बीच में सारा कैमरा आ गया आपका यार।
ਉਹ ਉਹਦੇ ਵਿੱਚ ਗਿਆਰਾਂ ਕਰੋੜ ਨਹੀਂ, ਉਹਦੇ ਉਹ ਕਾਗਜ਼ ਪਿਆ ਉਹ ਉਹਦੇ ਵਿੱਚ ਗਿਆਰਾਂ ਕਰੋੜ ਸੱਤਰ ਲੱਖ ਦਾ ਬੈਂਕ ਮੈਨੇਜਰ ਨੇ ਸਾਨੂੰ ਉਹ ਲਿਖ ਕੇ ਦਿੱਤਾ। ਫਿਰ ਅਸੀਂ ਕੈਸ਼ ਕਾਊਂਟ ਕੀਤਾ, ਕਿੱਥੇ ਗਿਆ? ਚਾਰ ਕਰੋੜ ਪੰਤਾਲੀ ਲੱਖ ਰੁਪਇਆ ਦਾ ਜਿਹੜਾ ਉਹ ਕਾਗਜ਼ ਹੈ, ਜਿਹੜਾ ਉਹਦੇ ਵਿੱਚ ਆਹ ਬੈਂਕ ਮੈਨੇਜਰ ਸਾਹਿਬ ਦਾ ਹੱਥ ਦਾ ਲਿਖਿਆ ਹੋਇਆ, ਜਿਹੜਾ ਬੈਂਕ ਮੈਨੇਜਰ ਸੀਐਮਐਸ ਕੰਪਨੀ ਦੇ ਜਿਹੜੇ ਮੈਨੇਜਰ ਹੈ ਉਹਨਾਂ ਦਾ ਹੱਥ ਲਿਖਤ, ਉਹਨਾਂ ਦਾ ਗਿਆਰਾਂ ਗਿਆਰਾਂ ਕਰੋੜ ਸੱਤਰ ਲੱਖ ਰੁਪਏ ਦਾ ਅਮਾਉਂਟ ਦਿੱਤਾ। ਉਸ ਤੋਂ ਇਲਾਵਾ ਜਦੋਂ ਕੈਸ਼ ਗਿਣ ਕੇ ਇਹਨਾਂ ਨੇ ਕਿਹਾ ਜੀ ਪੌਣੇ ਪੰਜ ਕਰੋੜ ਰੁਪਇਆ ਸਾਡਾ ਇੱਥੇ ਪਿਆ, ਰਲ ਕੇ ਕੀ ਗੱਲ ਬਣੀ? ਇਹਦਾ ਬਣਦਾ ਕਿੰਨਾ ਹੈ? ਪਿੱਛੇ ਛੇ ਕਰੋੜ ਬੱਤੀ ਲੱਖ ਜਿਹੜਾ ਜਿਹੜੀ ਜਿਹੜੀ ਚੋਰੀ ਹੋਣੀ ਜਿਹੜੀ ਇਹਨਾਂ ਦੇ ਮੁਤਾਬਕ ਸੀ। ਸ਼ਾਮ ਤੱਕ ਕਰਦਿਆਂ ਇਹਨਾਂ ਨੇ ਆਪਦੀ ਫਿਗਰ ਨੂੰ ਡਾਟਾ ਰਿਵਾਈਜ਼ ਕਰਕੇ, ਇਨੀਸ਼ੀਅਲ ਹੈ, ਇਹ ਹੱਥ ਲਿਖਤ ਹੈ, ਇਹ ਇਨੀਸ਼ੀਅਲ ਹੈ, ਉਹਦੇ ਚ ਆ ਜਿਹੜਾ ਮੇਰੀ ਹੱਥ ਦੀ ਲਿਖਤ ਹੈ ਜਿਹਦੇ ਵਿੱਚ ਛੇ ਕਰੋੜ ਬੱਤੀ ਲੱਖ ਰੁਪਇਆ।
ਥੋੜਾ ਉਧਰ ਕਰ ਲੈ ਭਾਈ ਯਾਰ। ਨਹੀਂ, आपके ਵਿੱਚ ਆਈ ਜਾਂਦਾ।
ਸ਼ਾਮ ਤੱਕ ਇਹ ਕਰਦਿਆਂ ਕਰਦਿਆਂ ਜਦੋਂ ਇਹਨਾਂ ਨੇ ਸਾਰਾ ਚੈੱਕ ਕਰਕੇ ਸਾਨੂੰ ਫਿਗਰ ਦਿੱਤੀ, ਕਹਿੰਦੇ ਜੀ ਸਾਡੀ ਚੋਰੀ ਹੈ ਜਿਹੜੀ ਉਹ ਅੱਠ ਕਰੋੜ ਉਣੰਜਾ ਲੱਖ ਦੀ ਹੋਈ ਹੈ। ਇਹਦੇ ਚ ਇੰਟਰਸਟਿੰਗ ਗੱਲ ਕੀ ਹੈ, ਮੈਂ ਤੁਹਾਨੂੰ ਹੋਰ ਸ਼ੇਅਰ ਕਰਦਾ। ਜਦੋਂ ਅਸੀਂ ਇਹ ਫੜਿਆ ਗਿਆ ਮਨਜਿੰਦਰ ਮਣੀ, ਜਿਹੜਾ ਕਿ ਚਾਰ ਸਾਲ ਤੋਂ ਕੰਮ ਕਰਦਾ ਸੀ, ਉਹਨੇ ਇੱਕ ਬੜੀ ਇੰਟਰਸਟਿੰਗ ਗੱਲ ਦੱਸੀ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹੂੰਗਾ। ਇਹ ਕਹਿੰਦੇ ਜੀ ਕੰਪਨੀ ਨੇ ਭੁਲੇਖੇ ਨਾਲ ਕਿਸੇ ਬੈਂਕ ਦੇ ਪੰਜਾਹ ਲੱਖ ਰੁਪਇਆ ਲੋਡ ਕਰ ਦਿੱਤਾ ਸੀ ਤੇ ਉਹਦੇ ਇਕਵੰਜਾ ਲੱਖ ਰੁਪਇਆ ਉਹ ਲੋਡ ਕਰਨ ਤੋਂ ਬਾਅਦ ਉਹ ਜਦੋਂ ਵਾਪਸ ਮੰਗ ਰਹੇ ਸੀ, ਉਹ ਬੈਂਕ ਵਾਪਸ ਨਹੀਂ ਕਰ ਰਿਹਾ ਸੀ, ਜਿਹਦਾ ਹੈਗਾ ਸੀ ਉਹ ਨਹੀਂ ਸੀ ਹੈਗਾ। ਤੁਸੀਂ ਚੈੱਕ ਕਰ ਲਓ ਜੀ, ਇਕਵੰਜਾ ਲੱਖ ਰੁਪਇਆ ਦਾ ਸ਼ਾਇਦ ਉਹੀ ਐਡਜਸਟ ਕਰਤਾ ਉਹਦੇ ਵਿੱਚ।
ਉਸ ਤੋਂ ਇਲਾਵਾ ਉਹਨੇ ਦੋ ਤਿੰਨ ਹੋਰ ਕੁਝ ਦੋ ਹਜ਼ਾਰ ਦੇ ਨੋਟ ਹੈ ਜਿਹੜੇ ਜਦੋਂ ਦੋ ਟੁੱਟ ਹੋ ਜਾਂਦੇ ਆ, ਬੈਂਕ ਵਾਪਸ ਲੈ ਜਾਂਦਾ, ਦੋ ਤੋਂ ਵੱਧ ਟੁੱਟੇ ਆ ਜਿਹੜੇ, ਤਿੰਨ ਟੁੱਟੇ ਆ ਜਾਂ ਹੋਰ ਹੈ, ਉਹਦੇ ਵਿੱਚ ਉਹਦੇ ਦੱਸਣ ਮੁਤਾਬਕ ਆ, ਅਸੀਂ ਵੈਰੀਫਿਕੇਸ਼ਨ ਨਹੀਂ ਕੀਤੀ, ਉਹਦੇ ਦੱਸਣ ਮੁਤਾਬਕ ਕਰੀਬ ਪੰਜਾਹ ਲੱਖ ਦੇ ਕਰੀਬ ਉਹ ਜਿਹਾ ਅਮਾਉਂਟ ਪਿਆ ਜਿਹੜਾ ਕਿ ਕਹਿੰਦੇ ਸੀ ਬੈਂਕਸ ਨੂੰ ਦਿੱਤਾ ਜਾਵੇ। ਬੈਂਕਸ ਵੱਲੋਂ ਇਹ ਰਿਫਿਊਜ਼ ਕੀਤਾ ਜਾ ਰਿਹਾ ਸੀ ਵੀ ਤਿੰਨ ਟੋਟਿਆਂ ਵਾਲਾ ਜਾਂ ਜਿਹੜਾ ਮਤਲਬ ਕਿ ਕਚਰਾ, ਜਿਹਨੂੰ ਕਚਰਾ ਤਾਂ ਨਹੀਂ ਕਹਿ ਸਕਦੇ, ਉਹ ਨੋਟ ਹੈਗਾ, ਉਹਦੇ 'ਚ ਕੋਈ ਚੱਲਦੀ ਸੀ। ਉਹ ਮਨਜਿੰਦਰ ਮਣੀ ਦੀ ਜਦੋਂ ਸਸਟੇਨ ਪੁੱਛਗਿੱਛ ਹੋਈ, ਉਹਨੇ ਇਹ ਗੱਲ ਕਹੀ ਵੀ ਉਸ ਗੱਲ ਨੂੰ ਵੀ ਤੁਸੀਂ ਵੈਰੀਫਾਈ ਕਰ ਲਿਓ ਜੀ ਕਿਤੇ ਉਹ ਅਮਾਉਂਟ ਵੀ ਸਾਡੇ ਲਈ, ਅਸੀਂ ਕੋਈ ਸਸਪੀਸ਼ਨ ਰੇਜ਼ ਨਹੀਂ ਕਰ ਰਹੇ, ਪਰ ਸਾਡੇ ਲਈ ਗਿਆਰਾਂ ਕਰੋੜ ਸੱਤਰ ਲੱਖ ਤੋਂ ਵੱਧ ਕੇ ਜਿਹੜਾ ਕਿ ਚੋਰੀ ਹੋਇਆ ਹੋਇਆ ਪੈਸਾ ਛੇ ਕਰੋੜ ਬੱਤੀ ਲੱਖ। ਇੱਕ ਹੋਰ ਇੰਟਰਸਟਿੰਗ ਗੱਲ, ਜਦੋਂ ਪੈਸੇ ਲੈ ਕੇ ਗਏ ਤਿੰਨ ਬੈਗਸ ਦੇ ਵਿੱਚ ਲੈ ਕੇ ਗਏ। ਪਹਿਲੇ ਬੈਗ ਦੇ ਵਿੱਚ ਤਿੰਨ ਕਰੋੜ, ਦੂਜੇ ਬੈਗ 'ਚ ਤਿੰਨ ਕਰੋੜ, ਤੀਜੇ ਬੈਗ ਦੇ ਵਿੱਚ ਪੰਜ ਡੀਵੀਆਰ, ਤੇਤੀ ਲੱਖ ਰੁਪਇਆ ਜਿਹੜਾ ਸਾਨੂੰ ਮਿਲਿਆ ਸੌ ਸੌ ਦਾ, ਉਹ ਵੀ ਉਹਦੇ ਵਿੱਚ, ਉਸ ਤੋਂ ਇਲਾਵਾ ਪੰਜ ਪੰਜ ਸੌ ਦੇ ਨੋਟ। ਹੁਣ ਦੋਨੇ ਬੈਗਾਂ 'ਚ ਤਿੰਨ ਕਰੋੜ, ਤਿੰਨ ਕਰੋੜ, ਛੇ ਕਰੋੜ। ਜਿਹੜਾ ਚੌਥੇ ਬੈਗ ਦੇ ਵਿੱਚ ਪੰਜ ਡੀਵੀਆਰ ਪਲਾਸ ਛੈਣੀਆਂ ਉਹ ਸਿਸਟਮ ਨਾਲ, ਉਦੋਂ ਇਲਾਵਾ ਜਿਹੜੇ ਸੌ ਸੌ ਦਾ ਤੇਤੀ ਲੱਖ ਰੁਪਇਆ ਵੀ ਉਹਦੇ ਵਿੱਚ, ਉਸ ਤੋਂ ਇਲਾਵਾ ਪੰਜ ਸੌ ਦੇ ਨੋਟ। ਹੁਣ ਇਹ ਫਿਗਰ ਜਿਹੜੀ ਕੰਪਨੀ ਨੇ ਦੱਸੀ ਹੈ ਤੇ ਜਿਹੜੀ ਇਹ ਫੜੇ ਗਏ ਬੰਦਿਆਂ ਦੀ ਇੰਟਰੋਗੇਸ਼ਨ ਦੇ ਵਿੱਚ ਹੈ, ਪੰਜ ਕਰੋੜ ਰੁਪਇਆ ਅਸੀਂ ਰਿਕਵਰ ਕਰ ਲਿਆ। ਮਨਦੀਪ ਜਿਹੜੀ ਇਹਦੇ ਵਿੱਚ ਮਨਜਿੰਦਰ ਮਣੀ ਤੇ ਮਨਦੀਪ, ਉਹ ਜਿਹੜੀ ਮੁੱਖ ਮੁਲਜ਼ਮ ਹੈ, ਜਿਹੜੀ ਮਨਦੀਪ ਹਜੇ ਸਾਡੇ ਕੋਲੋਂ ਮਿਸਿੰਗ ਹੈ, ਜਿਹੜੀ ਕਿ ਕਾਰ ਸ਼ੈਵਰਲੈਟ ਕਰੂਜ਼ ਜਿਹੜੀ ਕਾਰ ਹੈ ਬਲੈਕ ਕਲਰ ਦੀ, ਉਹ ਕਾਰ ਜਿਹੜੀ ਉਹਦੀ ਹੈ। ਉਸ ਇਹ ਆਪਣੇ ਡੇਹਲੋਂ ਏਰੀਆ ਦੀ ਰਹਿਣ ਵਾਲੀ ਹੈ, ਬਰਨਾਲੇ ਮੈਰਿਡ ਹੈ। ਜਿਹੜੀ ਇਹਦੇ ਵਿੱਚ ਜਿਹਦੇ ਨਾਲ ਹੋਇਆ ਸੀ, ਉਹ ਲੜਕੀ ਦੇ ਫੜੇ ਜਾਣ ਤੋਂ ਬਾਅਦ ਇਹ ਲੱਗੂਗਾ, ਪਰ ਸਸਪੀਸ਼ਨ ਰੇਜ਼ ਹੋ ਗਿਆ। ਕੰਪਨੀ ਵੱਲੋਂ ਇਨੀਸ਼ੀਅਲ ਦੱਸਣਾ ਪਹਿਲਾਂ ਲਾਪਰਵਾਹੀ ਦੇ ਨਾਲ ਕਿ ਜਿਹੜਾ ਵਕਤ ਪਾਤਾ ਪੰਜਾਬ ਪੁਲਿਸ ਨੂੰ, ਜਿਹੜੀ ਕਿ ਇੰਨੇ ਪੈਸੇ ਕਮਿਸ਼ਨ ਲੈ ਰਹੇ ਆ, ਉਹ ਲੈ ਰਹੇ ਆ, ਕੈਸ਼ ਨੂੰ ਪ੍ਰੋਪਰ ਸਿਕਿਉਰ ਨਹੀਂ ਰੱਖਿਆ ਗਿਆ। ਉਹ ਸਿਕਿਉਰਿਟੀ ਗਾਰਡਾਂ ਜਿਹਨੂੰ ਡੇ ਟਾਈਮ ਡਿਊਟੀ ਲੈਣ ਤੋਂ ਬਾਅਦ ਰਾਤ ਨੂੰ ਉਹਦੇ ਤੋਂ ਡਿਊਟੀ ਲਈ ਗਈ। ਉਹਦੇ ਇਲਾਵਾ ਫਿਰ ਉਸ ਤੋਂ ਬਾਅਦ ਜਦੋਂ ਕੈਸ਼ ਦਾ ਇਨੀਸ਼ੀਅਲ ਦੱਸ ਰਹੇ ਆ ਤੇ ਉਸ ਤੋਂ ਬਾਅਦ ਦੱਸਣ ਤੋਂ ਬਾਅਦ ਜਿਹੜਾ ਕੈਸ਼ ਦੇ ਅਮਾਉਂਟ ਦੇ ਵਿੱਚ ਫਰਕ ਨਿਕਲਣਾ, ਇਹ ਜਿਹਨੂੰ ਕਹਿੰਦੇ ਸ਼ੱਕ ਤਾਂ ਇਸ ਗੱਲ ਦੇ ਵਿੱਚ ਪੈਂਦਾ। ਪਰ ਸ਼ੱਕ ਦਾ ਅਸੀਂ ਇੱਕ ਹੱਲ ਇਹਦੇ 'ਚ ਇਹ ਸੋਚਿਆ, ਅਸੀਂ ਸਸਟੇਨ ਸਾਡੇ ਜੇਸੀਪੀ ਸਿਟੀ ਸੋਮਿਆ ਮਿਸ਼ਰਾ, ਉਹਦੇ ਨਾਲ ਡੀਸੀਪੀ ਇਨਵੈਸਟੀਗੇਸ਼ਨ, ਉਹਦੇ ਨਾਲ ਆਪਣਾ ਸ਼ੁਭਮ ਜਿਹੜੇ ਅਗਰਵਾਲ ਹੈ ਏਡੀਸੀਪੀ ਥ੍ਰੀ, ਤੇ ਨਾਲ ਉਹਦੇ ਵਿੱਚ ਉਹਨੂੰ ਜਿਹੜੇ ਹੈਗੇ ਆ ਆਪਣੇ ਰੁਪਿੰਦਰ ਪੱਟੀ ਜਿਹੜੇ ਆ ਸਾਡੇ ਏਡੀਸੀਪੀ ਹੈੱਡਕੁਆਟਰ ਹੈ ਇਹਨਾਂ ਦੀ, ਤੇ ਏਸੀਪੀ ਜਿਹੜਾ ਆਪਣਾ ਉਹ ਹੈਗਾ ਸਰਾਭਾ ਨਗਰ ਮਨਦੀਪ, ਉਹਦੀ ਜਿਹੜੀ ਪੰਜ ਮੈਂਬਰਾਂ ਦੀ ਇੱਕ ਅਸੀਂ ਟੀਮ ਬਣਾ ਦਿੱਤੀ ਹੈ। ਉਹ ਦੁਬਾਰਾ ਕੰਪਨੀ ਵਾਲਿਆਂ ਨੂੰ ਚਿੱਠੀ ਲਿਖਤੀ ਹੈ, ਆਪਦਾ ਹਿਸਾਬ ਕਿਤਾਬ ਖਾਤਾ ਕਲੀਅਰ ਕਰੋ। ਮੁਕੱਦਮਾ ਹਜੇ ਪੰਜ ਅਰੈਸਟਾਂ ਹੋਈਆਂ, ਪੰਜ ਸਾਡੇ ਕੋਲੇ ਜਿਹੜੇ ਵਾਂਟਡ ਆ ਬੰਦੇ, ਉਹਨਾਂ ਤੋਂ ਅਸੀਂ ਕੈਸ਼ ਰਿਕਵਰ ਕਰ ਲਾਂਗੇ, ਪਰ ਤੁਹਾਡਾ ਜਿਹੜਾ ਕਿ ਪਾਣੀ ਵਾਂਗੂ ਸਾਫ਼ ਸੁਥਰਾ, ਤੇ ਸ਼ਾਇਦ ਕਿਤੇ ਇਹ ਗੱਲ ਅਸੀਂ ਓਨਾ ਚਿਰ ਕਹਿ ਨਹੀਂ ਸਕਦੇ ਜਿੰਨਾ ਚਿਰ ਅਰੈਸਟ ਨਾ ਹੋਵੇ, ਪਰ ਕਿਤੇ ਇਹ ਤਾਂ ਨਹੀਂ ਵਗਦੀ ਗੰਗਾ ਦੇ ਵਿੱਚ ਹੱਥ ਧੋਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੇ ਕੀਤੀ ਗਈ ਹੈ ਤਾਂ ਲੁਧਿਆਣਾ ਪੁਲਿਸ ਦਾ ਟਰੈਕ ਰਿਕਾਰਡ ਆ, ਹਰ ਕੇਸ ਨੂੰ ਅਸੀਂ ਜਿਹੜੇ ਅੱਠ ਘੰਟੇ, ਦਸ ਘੰਟੇ, ਸੋਲਾਂ ਘੰਟੇ, ਤੇ ਪੱਤਰਕਾਰ ਵੀ ਪੁੱਛਣਾ ਸ਼ੁਰੂ ਕਰ ਦਿੰਦੇ ਆ ਕਿ ਇੱਥੇ ਅੱਠ ਘੰਟੇ ਹੋ ਗਏ ਜੀ, ਕੇਸ ਟਰੇਸ ਨਹੀਂ ਹੋਇਆ। ਸਭ ਤੋਂ ਜ਼ਿਆਦਾ ਪ੍ਰੈਸ਼ਰ ਤਾਂ ਤੁਸੀਂ ਹੈ। ਨੋ ਡਾਊਟ ਕਿ ਸੀਐਮ ਪੰਜਾਬ ਨੇ ਇਸ ਗੱਲ ਦਾ ਬੁਰਾ ਮੰਨਿਆ, ਵਾਰ-ਵਾਰ ਇਹਨੂੰ ਪੁੱਛਦੇ ਰਹੇ ਕਿ ਕੇਸ ਅਸੀਂ ਉਹਨਾਂ ਨੂੰ ਇਹ ਦਿੱਤਾ। ਮੇਰੀ ਟੀਮ ਤੇ ਮੈਨੂੰ ਮਾਣ ਹੈ, ਕਾਊਂਟਰ ਇੰਟੈਲੀਜੈਂਸ ਦੀ ਟੀਮ, ਸਾਡੇ ਏਆਈਜੀ ਕਾਊਂਟਰ ਇੰਟੈਲੀਜੈਂਸ ਬੈਠੇ ਆ ਐਂਡ ਉਹਨਾਂ ਦੇ ਸਾਰੇ ਅਫਸਰ, ਅਸੀਂ ਦਿਨ ਰਾਤ ਇੱਕ ਕੀਤਾ। ਇਹ ਟੀਮ ਪਿਛਲੇ ਜਦ ਤੋਂ ਕ੍ਰਾਈਮ ਹੋਇਆ, ਜੇ ਸੱਠ ਘੰਟਿਆਂ 'ਚ ਟਰੇਸ ਹੋਇਆ, ਹਿੰਦੁਸਤਾਨ ਦਾ ਜੇ ਤੁਸੀਂ ਕਹਿੰਦੇ ਹੋ ਸਭ ਤੋਂ ਵੱਡੀ ਡਕੈਤੀ ਜਿਹੜੀ ਕੈਸ਼ ਦੀ ਹੋਈ ਹੈ ਤੇ ਸਭ ਤੋਂ ਫਾਸਟੈਸਟ ਰਿਕਵਰੀ ਵੀ ਲੁਧਿਆਣਾ ਕਮਿਸ਼ਨਰੇਟ ਦਾ, ਮੇਰੀ ਟੀਮ ਦਾ ਕ੍ਰੈਡਿਟ ਹੈ। ਇਹ ਸਾਰੇ ਦੇ ਵਿੱਚ ਬਹੁਤ ਖੁਸ਼ੀ ਵਾਲੀ ਗੱਲ ਸਾਂਝੀ ਕਰਨਾ ਚਾਹੂੰਗਾ, ਪਿੱਛੇ ਵੀ ਬਹੁਤ ਸਾਰੇ ਕੈਸ਼ ਰਿਵਾਰਡ ਸਾਨੂੰ ਮਿਲੇ ਆ। ਮੈਂ ਡੀਜੀਪੀ ਪੰਜਾਬ ਦਾ ਖਾਸ ਤੌਰ ਤੇ ਧੰਨਵਾਦ ਕਰਦਾ। ਇਸ ਕੰਮ ਲਈ ਸਾਡੀ ਟੀਮ ਨੂੰ ਦਸ ਲੱਖ ਰੁਪਏ ਦਾ ਉਹਨਾਂ ਨੇ ਜਿਹੜਾ ਕੈਸ਼ ਰਿਵਾਰਡ ਆ, ਉਹ ਉਸ ਟੀਮ ਨੂੰ ਉਹਨਾਂ ਨੇ ਅਨਾਉਂਸ ਕੀਤਾ। ਉਹ ਬਹੁਤ ਜ਼ਿਆਦਾ ਇਸ ਗੱਲ ਤੇ ਖੁਸ਼ ਸੀ ਵੀ ਇੰਨਾ ਜਲਦੀ, ਇੰਨਾ ਸਸਟੇਨ ਐਫਰਟ ਦੇ ਵਿੱਚ, ਇੰਨੀ ਮਿਹਨਤ ਦੇ ਨਾਲ ਜਿਹੜਾ ਤੁਸੀਂ ਕੰਮ ਕੀਤਾ। ਇਹ ਟੀਮ ਨੂੰ ਇਹਦੇ ਵਿੱਚ ਐਜ਼ ਏ ਕਮਿਸ਼ਨਰ ਮੈਂ ਜੇ ਕਹਾਂ, ਮੇਰਾ ਰੋਲ ਇਹਦੇ ਵਿੱਚ ਬਿਲਕੁਲ ਤੁਸੀਂ ਸਭ ਤੋਂ ਛੋਟਾ ਰੋਲ ਮੇਰਾ ਗਿਣੋ। ਮੇਰਾ ਕ੍ਰੈਡਿਟ ਲੁਧਿਆਣਾ ਪੁਲਿਸ ਦੇ ਜਿਹੜੇ ਇੱਥੇ ਬੈਠੇ ਉਹਨਾਂ ਦਾ ਨਹੀਂ, ਜਿਹੜਿਆਂ ਨੇ ਰੇਡ ਕੀਤੇ ਆ, ਜਿਹੜੇ ਰਾਤਾਂ ਨੂੰ ਜਾਗੇ ਆ। ਇਹਦੇ ਚ ਕਲੂ ਜਿਹੜਾ ਮੇਜਰ ਮਿਲਿਆ ਸੀ, ਜੀਪੀਐਸ ਸਿਸਟਮ ਲੱਗਿਆ ਹੋਇਆ ਸੀ। ਜੀਪੀਐਸ ਸਿਸਟਮ ਦੇ ਨਾਲ ਜਾਂਦਿਆਂ ਜਾਂਦਿਆਂ ਜਦੋਂ ਅਸੀਂ ਜੀਪੀਐਸ ਸਿਸਟਮ ਦੇ ਵਿੱਚ ਪਹਿਲਾਂ ਤੇ ਕੰਪਨੀ ਵੱਲੋਂ ਸਾਨੂੰ ਕੋਈ ਹੱਥ ਪੱਲਾ ਫੜਾਇਆ ਨਹੀਂ, ਫਿਰ ਇਹਨਾਂ ਨਾਲ ਤਾਲਮੇਲ ਕੀਤਾ, ਜੀਪੀਐਸ ਨਾਲ ਇੱਕ ਰੂਟ ਅਸੀਂ ਫਾਲੋ ਕਰ ਲਿਆ, ਰੂਟ ਕਿੱਥੇ ਕਿੱਥੇ ਗਿਆ, ਕਿਵੇਂ ਕਿਵੇਂ ਗਿਆ, ਉਹ ਰੂਟ ਦੇ ਨਾਲ ਨਾਲ ਕਿਹੜੇ ਵਹੀਕਲ ਆਏ ਵਿੱਚ। ਜੇ ਇਸ ਗੱਲ ਦੇ ਵਿੱਚ ਅਸੀਂ ਘੱਟੋ ਘੱਟ ਕਈ ਪੁੱਛ ਰਹੇ ਸੀ ਕਿੰਨੇ ਬੰਦੇ, ਇਹਦੇ ਵਿੱਚ ਪੰਜਾਹ ਤੋਂ ਵੱਧ ਬੰਦੇ ਜਿਹੜੇ ਪਾਸਟ ਕ੍ਰਿਮੀਨਲ ਰਿਕਾਰਡ ਦੇ ਆ, ਪੱਚੀ ਪਿਛਲੇ ਸਾਲ ਕੱਢੇ ਵੇ, ਅੱਠ ਇਸ ਸਾਲ ਕੱਢੇ ਵੇ। ਇਸ ਤੋਂ ਇਲਾਵਾ ਕ੍ਰਿਮੀਨਲ ਰਿਕਾਰਡ ਵਾਲੇ ਬੰਦੇ, ਜੇਲ੍ਹਾਂ ਦੇ ਵਿੱਚ ਬੈਠੇ ਕ੍ਰਿਮੀਨਲ ਰਿਕਾਰਡ ਦੇ ਬੰਦੇ, ਉਹ ਸਾਰਿਆਂ ਨੂੰ ਕੀਤਾ। ਪਰ ਲਾਸਟ ਵਿੱਚ ਇਹ ਪਾਇਆ ਗਿਆ ਇਹਨਾਂ ਦਾ ਕੋਈ ਖਾਸ ਕ੍ਰਿਮੀਨਲ ਰਿਕਾਰਡ ਨਹੀਂ। ਇੱਕ ਡਾਕੂ ਸੁੰਦਰੀ ਜਿਹਦਾ ਨਾਮ ਮਨਦੀਪ ਮਣੀ, ਤੇ ਇਹ ਵੀ ਇਤਫਾਕ ਹੀ ਸਮਝੋ, ਇਹਦੇ ਵਿੱਚ ਕਮਿਸ਼ਨਰ ਮਨਦੀਪ, ਉਹ ਉਹ ਮਨਦੀਪ, ਏਸੀਪੀ ਸਾਡਾ ਮਨਦੀਪ, ਤੇ ਇੱਕ ਹੋਰ ਜਿਹੜਾ ਬੰਦਾ ਫੜਿਆ ਹੋਇਆ ਉਹ ਮਨਦੀਪ ਤੇ ਮੈਂ ਕਿਹਾ ਜੇ ਤਿੰਨ ਮਨਦੀਪ, ਦੋ ਮਨਦੀਪ ਕੰਮ ਕਰਨ ਵਾਲੇ ਆ ਤੇ ਦੋ ਮਨਦੀਪ ਅੱਗੇ ਫੜਨ ਵਾਲੇ ਆ, ਤੇ ਫਿਰ ਫੜੇ ਹੀ ਜਾਣਗੇ। ਅਲਟੀਮੇਟਲੀ ਇਹ ਕੇਸ ਸਾਡਾ ਇਹ ਟਰੇਸ ਹੋ ਗਿਆ। ਤੇ ਇਸੇ ਢੰਗ ਨਾਲ ਹੀ ਇੱਕ ਵਾਰੀ ਤੁਹਾਡੇ ਜਰੀਏ ਕਨਵੇ ਕਰਨਾ ਚਾਹੂੰਗਾ, ਜੇ ਲੁਧਿਆਣੇ ਕੋਈ ਕ੍ਰਾਈਮ ਕਰੋਗੇ, ਜਿਵੇਂ ਮੈਂ ਹਮੇਸ਼ਾ ਕਿਹਾ ਕਰਦਾ, ਸਾਡੀ ਨਿਗਾਹ ਤੁਹਾਡੇ ਤੇ ਆ। ਦੇਰ ਹੋ ਸਕਦੀ ਹੈ, ਘੰਟੇ ਪ੍ਰੈਸ ਵਾਲੇ ਜ਼ਿਆਦਾ ਪ੍ਰੈਸ਼ਰ ਨਾ ਪਾਇਆ ਕਰੋ, ਅੱਠ ਘੰਟੇ ਹੋ ਗਏ ਸਰ, ਹਜੇ ਤੱਕ ਲੱਭਿਆ ਨਹੀਂ।
ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਦਰਜ ਕਰ ਲਈ ਗਈ ਹੈ। ਉਹ ਸਫਲਤਾ ਇਸ ਕਰਕੇ ਵੀ ਕਹੀ ਜਾ ਸਕਦੀ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਸਾਰੇ ਕ੍ਰਾਈਮ ਦੇ ਅਜਿਹੇ ਮਾਮਲੇ ਨੇ ਜੋ ਜਲਦੀ ਹੀ ਕਾਰਵਾਈ ਦੀ ਜਾਂ ਪੁਲਿਸ ਦੀ ਸਹੀ ਕਾਰਗੁਜ਼ਾਰੀ ਦੀ ਮੰਗ ਕਰ ਰਹੇ ਨੇ, ਪਰ ਲੁਧਿਆਣਾ ਪੁਲਿਸ ਨੇ ਜ਼ਰੂਰ ਸਾਬਤ ਕੀਤਾ ਕਿ ਇਸ ਵੱਡੇ ਮਾਮਲੇ ਦੇ ਵਿੱਚ ਮਹਿਜ਼ ਸੱਠ ਘੰਟਿਆਂ ਤੋਂ ਘੱਟ ਸਮੇਂ ਦੇ ਵਿੱਚ ਜਿਹੜਾ ਇਸ ਮਾਮਲੇ ਨੂੰ ਹੱਲ ਕਰਨ ਦੇ ਬਹੁਤ ਨੇੜੇ ਪਹੁੰਚਿਆ ਗਿਆ ਹੈ। ਔਰ ਮੈਂ ਮਾਸਟਰਮਾਈਂਡ ਹਾਲਾਂਕਿ ਪੁਲਿਸ ਦੇ ਹੱਥਾਂ ਤੋਂ ਬਾਹਰ ਹੈ, ਪਰ ਜਿਸ ਤਰ੍ਹਾਂ ਹੁਣ ਤੱਕ ਦੀ ਸਫਲਤਾ ਹੱਥ ਲੱਗੀ ਹੈ ਲੁਧਿਆਣਾ ਪੁਲਿਸ ਨੂੰ, ਤਾਂ ਜ਼ਾਹਿਰ ਹੈ ਕਿ ਉਹ ਟਾਈਮ ਹੁਣ ਜ਼ਿਆਦਾ ਦੂਰ ਨਹੀਂ ਹੈ। ਮਨਦੀਪ ਸਿੰਘ ਸਿੱਧੂ ਹੋਰੀ ਜੋ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ, ਜਿਸ ਤਰ੍ਹਾਂ ਦਾ ਦਾਅਵਾ ਉਹ ਇੱਕ ਆਤਮ ਵਿਸ਼ਵਾਸ ਨਾਲ ਕਰ ਰਹੇ ਨੇ, ਤੇ ਉਸ ਦੇ ਵਿੱਚੋਂ ਵੀ ਇਹ ਚੀਜ਼ ਝਲਕਦੀ ਹੈ ਕਿ ਪੁਲਿਸ ਹੁਣ ਬਾਕੀ ਆਰੋਪੀਆਂ ਦੇ ਗੁਲਾਮੇ ਤੱਕ ਵੀ ਪੁਲਿਸ ਦਾ ਹੱਥ ਪਹੁੰਚਣਾ ਬਹੁਤ ਜਿਹੜਾ ਉਹ ਨੇੜੇ ਦੀ ਗੱਲ ਦਿਖ ਰਿਹਾ ਹੈ। ਤਾਂ ਹੁਣ ਤੱਕ ਦੀ ਜੋ ਅਪਡੇਟ ਹੈ, ਜੋ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਸੁਣਿਆ ਕਿ ਪੁਲਿਸ ਨੇ ਇਸ ਕਰੀਬ ਸਾਢੇ ਅੱਠ ਕਰੋੜ ਕਰੋੜ ਰੁਪਏ ਦੀ ਲੁੱਟ ਦੀ ਵਾਰਦਾਤ ਦੇ ਸੰਦਰਭ ਦੇ ਵਿੱਚ ਅੱਧਾ ਦਰਜਨ ਜਿਹੜਾ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਿਰਫ ਚਾਰ ਮੁਲਜ਼ਮ ਬਾਕੀ ਨੇ, ਜਿਨ੍ਹਾਂ ਦੇ ਵਿੱਚ ਮਾਸਟਰਮਾਈਂਡ ਜਿਹੜੇ ਮਨਦੀਪ ਮੋਨਾ ਜਿਹੜੀ ਹੈ ਉਹ ਵੀ ਸ਼ਾਮਲ ਹੈ। ਮਨਦੀਪ ਮਨਦੀਪ ਮੋਨਾ ਦਾ ਜਿਹੜਾ ਪਿਛਲਾ ਰਿਕਾਰਡ ਉਹ ਜਿੱਦਾਂ ਦੱਸਿਆ ਗਿਆ ਕਿ ਉਸਦੇ ਉਸਨੇ ਇੱਕ ਵਿਅਕਤੀ ਦੇ ਉੱਪਰ ਰੇਪ ਦਾ ਪਰਚਾ ਵੀ ਦਰਜ ਕਰਵਾਇਆ ਹੋਇਆ ਹੈ, ਤੇ ਮੋਨਾ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ ਉਹ ਵੀ ਪੁਲਿਸ ਸਾਰਾ ਖੰਗਾਲ ਰਹੀ ਹੈ। ਇਸ ਤੋਂ ਇਲਾਵਾ ਉਸ ਨੂੰ ਜਲਦੀ ਹੀ ਗ੍ਰਿਫਤਾਰ ਕਰਨ ਲਈ ਯਤਨ ਵੀ ਕੀਤੇ ਜਾ ਰਹੇ ਨੇ। ਤਾਂ ਮਹਿਜ਼ ਸੱਠ ਘੰਟਿਆਂ ਦੇ ਸਮੇਂ ਦੇ ਵਿੱਚ ਪੁਲਿਸ ਨੇ ਇਹ ਸਫਲਤਾ ਦਰਜ ਕੀਤੀ ਹੈ। ਚਾਰ ਮੁਲਜ਼ਮ ਅਜੇ ਅਜੇ ਬਾਕੀ ਨੇ ਜਿਨ੍ਹਾਂ ਦੀ ਗ੍ਰਿਫਤਾਰੀ ਹੋਣੀ ਹੈ। ਤੇ ਇਸ ਦੇ ਵਿੱਚ ਕੁਝ ਚੀਜ਼ਾਂ ਇਹੋ ਜਿਹੀਆਂ ਵੀ ਸਾਹਮਣੇ ਆਈਆਂ ਨੇ ਕਿ ਪੁਲਿਸ ਦਾ ਦਿਮਾਗ ਚੱਲਿਆ ਤਾਂ ਉਹ ਚੀਜ਼ਾਂ ਸਾਹਮਣੇ ਆਈਆਂ, ਭਾਵੇਂ ਉਹ ਰੀਲ ਵਾਲਾ ਮਾਮਲਾ ਹੋਵੇ ਜੋ ਇਸ ਵੇਲੇ ਖੂਬ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਪੁਲਿਸ ਦੇ ਖੁਲਾਸੇ ਤੋਂ ਬਾਅਦ, ਪਰ ਪਹਿਲਾਂ ਪੁਲਿਸ ਦੇ ਸਾਈਬਰ ਸੈੱਲ ਨੇ ਇਸ ਚੀਜ਼ ਨੂੰ ਫੜਿਆ ਤੇ ਉਸ ਤੋਂ ਉਸ ਨੂੰ ਇੱਕ ਜਿਹੜਾ ਕਲੂ ਦੇ ਤੌਰ ਤੇ ਵਰਤਿਆ, ਤਾਂ ਉਹ ਵੀ ਜਿਹੜਾ ਆਰੋਪੀ ਮਹਿਲਾ ਦਾ ਭਰਾ ਨਿਕਲਿਆ। ਤੇ ਇਸ ਤੋਂ ਇਲਾਵਾ ਸਾਰੀ ਪੂਰੀ ਵਾਰਦਾਤ ਜਿਵੇਂ ਟਰੇਸ ਹੋਈ ਹੈ, ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ, ਇਹ ਆਪਣੇ ਆਪ 'ਚ ਜਿਹੜਾ ਪੁਲਿਸ ਦੇ ਲਈ ਇੱਕ ਪ੍ਰਾਪਤੀ ਕਹੀ ਜਾ ਸਕਦੀ ਹੈ। ਤੇ ਮਨਦੀਪ ਸਿੰਘ ਸਿੱਧੂ ਜੋ ਪੁਲਿਸ ਕਮਿਸ਼ਨਰ ਨੇ, ਉਹਨਾਂ ਦੇ ਵੱਲੋਂ ਆਪਣੀ ਪੁਲਿਸ ਦੀ ਜਿਹੜੀ ਹੈ ਪਿੱਠ ਥਾਪੜਨੀ ਉਹ ਜ਼ਾਹਿਰ ਤੌਰ ਤੇ ਲਾਜ਼ਮੀ ਵੀ ਬਣਦੀ ਹੈ, ਕਿਉਂਕਿ ਅਜੇ ਅੱਧਾ ਕੇਸ ਜਿਹੜਾ ਅੱਧੇ ਤੋਂ ਵੱਧ ਕੇਸ ਅਜੇ ਟਰੇਸ ਹੋਣਾ ਬਾਕੀ ਹੈ। ਹਾਲਾਂਕਿ ਉਹਨਾਂ ਦੇ ਆਤਮ ਵਿਸ਼ਵਾਸ ਦੇ ਵਿੱਚ ਝਲਕ ਰਿਹਾ ਹੈ ਕਿ ਪੁਲਿਸ ਜਿਹੜੀ ਆ ਪੂਰੇ ਦੇ ਪੂਰੇ ਕੇਸ ਨੂੰ ਸੁਲਝਾਉਣ ਦੇ ਬਹੁਤ ਨੇੜੇ ਪਹੁੰਚ ਚੁੱਕੀ ਹੈ। ਜਿਸ ਤਰ੍ਹਾਂ ਹੁਣ ਤੱਕ ਦਾ ਜਿਹੜਾ ਰਸਤਾ ਸੀ ਪੁਲਿਸ ਦੇ ਲਈ ਕਾਫੀ ਔਖਾ ਸੀ, ਕਿਉਂਕਿ ਮੋਬਾਈਲ ਫੋਨ ਵਗੈਰਾ ਨਹੀਂ ਵਰਤੇ ਗਏ, ਕਾਫੀ ਚਤੁਰ ਲੁਟੇਰੇ ਸੀ। ਪਰ ਹੁਣ ਜਦੋਂ ਮੇਨ ਜਿਹੜੇ ਬੰਦੇ ਨੇ ਉਹ ਸਾਰੇ ਹੱਥ 'ਚ ਆ ਗਏ ਨੇ ਕੁਛ ਨੂੰ ਛੱਡ ਕੇ, ਤਾਂ ਪੁਲਿਸ ਦੇ ਲਈ ਅਗਲਾ ਕੰਮ ਕਾਫੀ ਆਸਾਨ ਹੋ ਗਿਆ। ਤਾਂ ਇਸ ਪੂਰੇ ਮਾਮਲੇ ਤੇ ਸਾਡੀ ਨਜ਼ਰ ਇਸੇ ਤਰ੍ਹਾਂ ਬਣੀ ਰਹੇਗੀ। ਤੁਸੀਂ TV Punjab ਦੇਖਦੇ ਰਹਿਣਾ, ਪਰ ਇਸ ਸੰਦਰਭ ਦੇ ਵਿੱਚ ਜੋ ਅਪਡੇਟ ਹੁਣ ਤੱਕ ਸਾਹਮਣੇ ਆਈ ਹੈ ਉਸ ਦੇ ਵਿੱਚ ਅਸੀਂ ਤੁਹਾਨੂੰ ਕਲੋਜ਼ਿੰਗ ਦੇ ਇਹ ਦੱਸ ਸਕਦੇ ਹਾਂ ਕਿ ਅੱਧਾ ਦਰਜਨ ਜਿਹੜੇ ਨੇ ਦਸ ਦੇ ਵਿੱਚੋਂ ਮੁਲਜ਼ਮ ਪੁਲਿਸ ਦੇ ਅੜਿੱਕੇ ਆ ਚੁੱਕੇ ਨੇ। ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ। ਲੁਧਿਆਣਾ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੰਜ ਕਰੋੜ ਦੀ ਨਕਦੀ ਜਿਹੜੀ ਹੈ ਉਹ ਵੀ ਬਰਾਮਦ ਹੋ ਗਈ ਹੈ। ਬਾਕੀ ਨਕਦੀ ਜਿਹੜੀ ਹੈ ਉਹ ਬਰਾਮਦ ਕਰਵਾਈ ਜਾਣੀ ਅਜੇ ਬਾਕੀ ਹੈ। ਇਸ ਤੋਂ ਇਲਾਵਾ ਜੋ ਮਾਸਟਰਮਾਈਂਡ ਔਰਤ ਹੈ ਮਨਦੀਪ ਕੌਰ ਉਰਫ ਮੋਨਾ, ਉਸ ਦਾ ਪਤੀ ਵੀ ਇਸ ਦੇ ਵਿੱਚ ਸ਼ਾਮਲ ਹੈ, ਜਿਸ ਦੇ ਲਈ ਪੁਲਿਸ ਵੱਲੋਂ ਐਲ ਓ ਸੀ ਜਾਰੀ ਕਰ ਦਿੱਤਾ ਗਿਆ ਹੈ ਤੇ ਬਾਕੀ ਮੈਂਬਰਾਂ ਨੂੰ ਪੁਲਿਸ ਵੱਲੋਂ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ। ਤਾਂ ਇਹ ਸੀ ਸਾਡੀ ਖਾਸ ਰਿਪੋਰਟ On The Spot. ਅਗਲੀ ਰਿਪੋਰਟ ਦੇ ਵਿੱਚ ਫਿਰ ਮਿਲਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।